ਵੀ ਐਂ ਦੇਖ ਲਓ ਯਾਰ, ਦੁਕਾਨ ਤੇ ਕੋਈ ਬੰਦਾ ਨਹੀਂ, 100 ਰੁਪਏ ਨੂੰ ਦਰਜਨ ਇਹਨਾਂ ਨੇ ਬਸ ਇੱਥੇ ਲਿਖ ਕੇ ਲਾਤਾ ਵੀ ਕੇਲੇ ਲੈ ਜਾਓ। 100 ਰੁਪਏ ਇਹ ਗੱਲੇ ਦੇ ਵਿੱਚ ਪਾਓ ਤੇ ਕੇਲਿਆਂ ਦਾ ਇੱਕ ਇਹ ਗੁੱਛਾ ਚੱਕ ਕੇ ਲੈ ਜਾਓ। ਗੱਲੇ ਨੂੰ ਵੀ ਕੋਈ ਜਿੰਦਾ ਨਹੀਂ ਲਾ ਕੇ ਰੱਖਿਆ ਵਿਆ। ਹੁਣ ਆਪਣੇ ਵਾਲੇ ਪਾਸੇ ਹੋਵੇ ਨਾ ਤਾਂ ਗੱਲਾ ਬਚੇ ਤੇ ਨਾ ਬਚਣ ਇੱਥੇ ਕੇਲੇ। जैसे मैंने आपको बोल दिया, बियाज़ुमो।
बियाज़ो।
बियाज़ो, मतलब मैं ठीक हूँ। ਬਾਈ ਹੋਰੇ ਕਹਿੰਦੇ ਕਿੱਥੋਂ ਆਏ ਹੋ? ਪੰਜਾਬ ਤੋਂ। ਮੈਂ ਕਿਹਾ ਤੇ क्या देख रहे थे आप?
ये डोंकी का, donkey route.
Donkey route.
ਹਾਂ।
ਜਿਹੜੀ ਅਮਰੀਕਾ ਦੀ ਲੱਗਦੀ ਡੋਂਕੀ ਆ ਨਾ, ਉਹਦੇ ਵਿੱਚ ਪੰਜਾਬ ਦੀਆਂ ਸਟੋਰੀਆਂ ਨੇ। ਭਾਜੀ, ਮੈਂ ਜਾਣਾ ਇਧਰਲੇ ਪਾਸੇ ਨੂੰ ਜੀ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਨਾਗਾਲੈਂਡ ਦੀ ਧਰਤੀ ਤੋਂ ਇੱਕ ਨਵੇਂ ਵਲੌਗ ਦੇ ਵਿੱਚ। ਤੇ ਇਸ ਵਕਤ ਆਪਾਂ ਨਾਗਾਲੈਂਡ ਦੇ ਪਿੰਡ ਬੋਟਸਾ ਦੇ ਵਿੱਚ ਖੜੇ ਆ। ਤੇ ਨਾਗਾਲੈਂਡ ਪਿਛਲੇ ਪਾਸੇ ਆਪਾਂ ਜਿੰਨਾ ਮਾਹੌਲ ਦੇਖ ਕੇ ਆਏ ਆ, ਥੋੜਾ ਜਿਹਾ ਡਰਾਵਣਾ, ਕਿਉਂਕਿ ਜਗ੍ਹਾ ਜਗ੍ਹਾ ਤੇ ਹੋ ਰੱਖੀ ਲੈਂਡਸਲਾਈਡ। ਤੇ ਅੱਜ ਉੱਤੋਂ ਇੱਥੇ ਮੌਸਮ ਕੋਈ ਬਾਹਲਾ ਚੰਗਾ ਨਹੀਂ। ਵਿਜ਼ੀਬਿਲਟੀ ਇਸ ਵਕਤ ਆਪਾਂ ਲਗਭਗ 3500 ਫੁੱਟ ਦੀ ਹਾਈਟ ਤੇ ਆ ਤੇ ਵਿਜ਼ੀਬਿਲਟੀ ਇੱਥੇ ਬਿਲਕੁਲ ਜ਼ੀਰੋ ਹੋ ਰੱਖੀ ਆ। ਬੱਦਲ ਪੂਰੇ ਅੱਜ ਸੰਘਣੇ ਬਣ ਰੱਖੇ ਆ। ਚਿੱਕੜ ਭਰਿਆ ਰਾਹ ਸਾਰਾ, ਉਹ ਅੱਜ ਆਪਾਂ ਹੁਣ ਅੱਗੇ ਚੱਲਦੇ ਚੱਲਦੇ ਕ੍ਰਾਸ ਕਰਨਾ ਤੇ ਅੱਜ ਆਪਾਂ ਚੱਲ ਕੇ ਕੋਹਿਮਾ ਪਹੁੰਚਾਂਗੇ। ਜਾਣਾ ਥੋੜਾ ਜਿਹਾ ਅੱਗੇ ਸੀ, ਪਰ ਕੱਲ ਤੁਸੀਂ ਦੇਖਿਆ ਹੋਣਾ ਵੀ ਜਿਹੜਾ ਮਾਹੌਲ ਆ ਰਾਹਾਂ ਦਾ ਕੋਈ ਉਹ ਬਾਹਲਾ ਚੰਗਾ ਨਹੀਂ ਸੀ, ਉਹਦੇ ਕਰਕੇ ਆਪਾਂ ਲੇਟ ਹੋਏ ਆ। ਚੱਲਦੇ ਆ ਹੁਣ, ਕਰਦੇ ਆ ਇੱਥੋਂ ਸਫ਼ਰ ਨੂੰ ਸ਼ੁਰੂ। ਵਧੀਆ ਤੇ ਸ਼ਾਂਤ ਜਿਹੇ ਬਣੇ ਹੋਏ ਇੱਥੋਂ ਦੇ ਪਿੰਡ ਤੇ ਐਂ ਜਿਹੇ ਦੇ ਬਣੇ ਹੋਏ ਇਹ ਪਿੰਡ ਦਾ ਬਾਹਰਲਾ ਪਾਸਾ ਆ ਗਿਆ। कैसे हो भाई? ये यार लैंडस्लाइड हुआ है? ਅੱਛਾ, ਇਧਰਲੇ ਪਾਸੇ ਨਾ ਕੱਲ ਦੇਖਿਆ ਹੋਣਾ ਤੁਸੀਂ, ਲੈਂਡਸਲਾਈਡ ਹੋਇਆ ਪਿਆ ਖਾਸਾ। ਪਿੱਛੇ ਵੀ ਕਾਫੀ ਲੈਂਡਸਲਾਈਡ ਹੋ ਰੱਖਾ ਹੈ ਨਾ। ये कब हुआ?
ये 2 महीने पहले।
अच्छा, काफ़ी टाइम हो गया फिर तो ना, बारिश की वजह से। ਠੀਕ ਆ ਬਈ, ਉਹ ਸਾਰਾ ਪਹਾੜ ਵਹਿ ਕੇ ਥੱਲੇ ਆਇਆ ਹੋਇਆ ਤੇ ਆਹ ਘਰ ਦੀ ਵਧੀਆ, ये घर बच गया ना, सेफ रह गया।
ये घर की वजह से तो पूरा रास्ता भी बचा है, लेकिन घर नहीं होने से तो पूरा चला गया।
वही है, पूरा चला जाता। बाकी नॉर्मल है लैंडस्लाइड। पीछे भी काफ़ी हो रखा था। आगे रोड साफ है ये कोहिमा वाला?
वोखा।
वो तो खराब पीछे तो, ये वाला आगे क्यों साफ है? मुझे अभी जाना है कोहिमा। कोहिमा वाला ठीक है? ठीक है, और बताओ जगह के बारे में। <laughs> मजाक कर रहा हूँ। अच्छा है, लेकिन अच्छा है, शांति है, लोग अच्छे हैं।
छोटा सा टाउन है।
हाँ, यहाँ पे आप लोग जो लोकल लैंग्वेज है वो कौन सी बोलते हो इधर?
इतना बड़ा सा भी नहीं है, लेकिन। Tenyidie।
हैं?
Tenyidie।
किंगे?
Tenyidie।
किंगे दिया। वो बोलने में कैसी है?
हम अभी बात करेगा तो वो देखो क्या मैं तो।
<laughs> अगर मुझे कुछ सीखना हो, जैसे हम हेलो बोल देते हैं ना।
बियाज़ुमो, मतलब, हाँ, अब ठीक है।
बियाज़ुमो।
हाँ।
बियाज़ुमो, अब ठीक है। आप कैसे हो अगर पूछना हो?
कैसा है? ऐसा है।
अच्छा, बियाज़ुमो। उसका जवाब फिर आप क्या दोगे? जैसे मैंने आपको बोल दिया बियाज़ुमो।
बियाज़ो।
बियाज़ो, मतलब मैं ठीक हूँ। <laughs> ठीक है, ठीक है, ठीक है ਬ੍ਰਦਰ, ਓਕੇ ਜੀ, मैं चलता हूँ अभी, thank you. ਠੀਕ ਹੈ ਜੀ। ਤੇ ਐਂ ਜਿਹਦੀਆਂ ਬਾਈ ਗੱਲਾਂ ਬਾਤਾਂ ਨੇ। ਸੋ ਭਾਈ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਪੁੱਛ ਲੈਣਾ, ਬਿਆਜ਼ੁਮੋ, ਠੀਕ ਹੈ ਜੀ। ਤੇ ਚੱਕੀ ਆੜੀ ਨੂੰ ਯਾਰ, ਮੋਟਰਸਾਈਕਲ ਦੀ ਹਾਲਤ ਦੇਖਣ ਵਾਲੀ ਆ ਇਹਨਾਂ ਦਿਨਾਂ ਦੇ ਵਿੱਚ, ਇੱਥੇ ਹਾਲਤ ਇਹਦੀ ਕੀ ਹੋ ਰੱਖੀ ਆ।
ਸਾਰੇ ਬੈਗ ਗਾਰੇ ਨਾਲ ਭਰੇ ਪਏ ਆ, ਕਲਿੱਪਰਾਂ ਦੇ ਵਿੱਚ ਪੂਰਾ ਗਾਰਾ ਫਸ ਰੱਖਿਆ ਗਾ ਤੇ ਪਿਛਲੀਆਂ ਡਿਸਕਾਂ ਚੇਂਜ ਕਰਾਉਣੀਆਂ ਪੈਣਗੀਆਂ ਆਪਾਂ ਨੂੰ ਰਾਹ 'ਚੋਂ ਕਿਤੋਂ, ਗਈਆਂ ਪਿਛਲੀਆਂ ਡਿਸਕਾਂ। ਤੇ ਥੱਲੋਂ ਹਾਲ ਇਹਦਾ ਕੁਛ ਐਂ ਜਿਹਾ, ਪਰ ਚਿੱਕੜ ਅੱਜ ਕੱਲ੍ਹ ਇੰਨਾ ਕੁ ਮਿਲਿਆ ਤੇ ਪਿਛਲੇ 2 ਦਿਨਾਂ ਦੇ ਵਿੱਚ ਚਿੱਕੜ, ਪਰਸੋਂ ਚਿੱਕੜ ਇੰਨਾ ਕੁ ਜ਼ਿਆਦਾ ਮਿਲਿਆ, ਇੱਥੋਂ ਤੱਕ ਚਿੱਕੜ ਨਾਲ ਭਰ ਗਿਆ ਮੋਟਰਸਾਈਕਲ, ਇੰਨਾ ਨਾਲ ਉਹ ਸਾਰਾ ਚਿੱਕੜ ਦੇ ਵਿੱਚ ਦੀ ਹੋ ਕੇ ਲੰਘਿਆ ਗਾ। ਤੇ ਮੂਹਰੋਂ ਵੀ ਹਾਲ ਕੁਛ ਐਂ ਆ ਤੇ ਉੱਤੋਂ ਇਹ ਦੂਜਿਆਂ ਤੇ ਗਾਰਾ ਨਹੀਂ ਪਾਉਂਦਾ, ਆਪਦੇ ਤੇ ਪਾਉਂਦਾ। ਸਾਰੀ ਮੇਰੀ ਪੈਂਟ ਭਰਤੀ, ਅੱਜ ਮੈਂ ਰੇਨ ਪਜਾਮਾ ਜਿਹਾ ਭੁੱਲ ਗਿਆ। ਤੇ ਚਲੋ ਕੋਈ ਗੱਲ ਨਹੀਂ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਚੱਕੀਏ ਮੋਟਰਸਾਈਕਲ ਤੇ ਚੱਲੀਏ ਸਫ਼ਰ ਤੇ। ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ, ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੌਸਮ ਅਜੀਬੋ ਗਰੀਬ ਹੋ ਰੱਖਿਆ ਅੱਜ, ਇੰਨੇ ਕੁ ਜ਼ਿਆਦੇ ਸੰਘਣੇ ਬੱਦਲ ਆ ਨਾ ਤੇ ਮੂਹਰੋਂ ਆਉਂਦਾ ਕੱਖ ਨਹੀਂ ਦਿਖ ਰਿਹਾ। ਤੇ ਜਿਵੇਂ ਆਹ ਬਾਈ ਹੋਰਾਂ ਦੀ ਚੱਲਦੀ ਸੀ ਇੱਕ ਲਾਈਟ, ਮੈਨੂੰ ਲੱਗਾ ਕਿਤੇ ਸਕੂਟਰੀ ਆ ਰਹੀ ਆ। ਹੁਣ ਸ਼ਾਇਦ ਹੋ ਸਕਦਾ ਮੈਨੂੰ ਵਾਈਜ਼ਰ ਨਾਲ ਥੋੜ੍ਹਾ ਜਿਹਾ ਘੱਟ ਦਿਖੇ, ਸੋਨੂੰ ਇਹਦੇ ਵਿੱਚ ਵੱਧ ਦਿਖ ਰਿਹਾ ਹੋਵੇ ਮੇਰੇ ਨਾਲੋਂ। ਤੇ ਬਾਕੀ ਜਿਹੜੀ ਆਹ ਚਿੱਟੀ ਲਾਈਟ ਹੁੰਦੀ ਹੈ ਨਾ, ਕਿਉਂਕਿ ਫੌਗ ਲਾਈਟਾਂ ਦੀ ਸਿੱਕਿਮ ਦੇ ਵਿੱਚ ਜਦੋਂ ਆਪਾਂ ਘਰੋਂ ਚੱਲੇ ਆ ਉਦੋਂ ਮਨਾਹੀ ਸੀ, ਉਹ ਤੋਂ ਬਾਅਦ ਉਹਨਾਂ ਨੇ ਕੱਢਤਾ ਵੀ ਭਾਈ ਇੱਕ ਹਾਈਟ ਦੇ ਦਿੱਤੀ ਸੀ ਵੀ ਆਹ ਹਾਈਟ ਤੋਂ ਬਾਅਦ ਤੁਸੀਂ ਫੌਗ ਲਾਈਟਾਂ ਲਵਾ ਸਕਦੇ ਹੋ, ਨਹੀਂ ਫਿਰ ਜਿਹੜੀ ਪੀਲੇ ਰੰਗ ਦੀ ਲਾਈਟ ਆ ਫੌਗ ਲਾਈਟ, ਉਹ ਇਦਾਂ ਦੀ ਧੁੰਦ ਦੇ ਵਿੱਚ ਬੱਦਲਾਂ ਦੇ ਵਿੱਚ ਕੰਮ ਆਉਂਦੀ ਆ। ਇਹ ਧੁੰਦ ਤਾਂ ਨਹੀਂ, ਬੱਦਲ ਆ ਕ੍ਰਾਸ ਕਰ ਰਹੇ ਹੈਗੇ ਇੱਥੋਂ ਤੇ ਇਧਰਲੇ ਪਾਸੇ ਖਹਿਰੇ ਆ। ਚਲੋ ਇੱਥੇ ਥੋੜ੍ਹੀ ਜਿਹੀ ਵਿਜ਼ੀਬਿਲਟੀ ਮਿਲ ਗਈ, ਦੇਖਣ ਦੇ ਲਾਇਕ ਕੁਝ ਹੋ ਗਿਆ ਵੀ ਦੂਰੋਂ ਆਉਂਦੀ ਚੀਜ਼ ਦਿਖ ਜੂ ਆਪਾਂ ਨੂੰ। ਨਹੀਂ ਤਾਂ ਜਿਵੇਂ ਆਪਣੇ ਪੋਹ ਮਾਘ ਮਹੀਨੇ ਦੇ ਵਿੱਚ ਹੁੰਦੀ ਆ ਧੁੰਦ ਹਨਾ, ਐਂ ਹੋ ਰੱਖੀ ਸੀ। ਇਹ ਮੈਨੂੰ ਇਹ ਸੀ ਵੀ ਕਿਤੇ ਨਾਗਾਲੈਂਡ ਬਾਰੇ ਆਪਾਂ ਇਦਾਂ ਦੀਆਂ ਚੀਜ਼ਾਂ ਹਜੇ ਤੱਕ ਦੇਖੀਆਂ ਨਹੀਂ ਸੀ ਮੈਂ, ਨਾ ਸੁਣਿਆ ਸੀ। ਤੇ ਨਾਗਾਲੈਂਡ ਦੇ ਵਿੱਚ ਯਾਰ ਇਹ ਘੱਟ ਹਾਈਟ ਤੇ ਬਣੇ ਹੋਏ ਪਹਾੜ ਨੇ, ਪਰ ਇਹਨਾਂ ਦੇ ਵਿੱਚ ਵੀ ਕੁਦਰਤ ਇੰਨੀ ਕੁ ਜ਼ਿਆਦਾ ਵਧੀਆ, ਇੱਥੇ ਗੱਲਾਂ ਛੱਡ ਦਿਓ ਵੀ ਇਦਾਂ ਦਾ ਆਪਾਂ ਨਾਗਾਲੈਂਡ ਥੋੜ੍ਹਾ ਜਿਹਾ ਡਰਾਉਣਾ ਮਾਹੌਲ ਕਿਉਂਕਿ ਜ਼ਿਆਦਾ ਦਿਖਾਇਆ ਜਾਂਦਾ ਨਾਗਾਲੈਂਡ ਬਾਰੇ, ਚੱਲਦਾ ਵੀ ਅਸਲ ਦੇ ਵਿੱਚ ਉਹੀ ਆ ਵੀ ਭਾਈ ਨਾਗਾਲੈਂਡ ਦੇ ਲੋਕ ਐਡੇ ਖਤਰਨਾਕ ਆ, ਐਂ ਆ, ਪਰ ਲੋਕ ਬੜੇ ਚੰਗੇ ਆ ਇੱਥੋਂ ਦੇ। ਤੇ ਆਹ ਕੁਦਰਤ ਵੀ ਦੇਖਣ ਨੂੰ ਇੱਥੇ ਆਪਾਂ ਨੂੰ ਬਹੁਤ ਵਧੀਆ ਮਿਲਦੀ ਆ। ਹੁਣ ਆਪਣੇ ਮੇਨ ਨਾ ਦਿਖਣ ਦਾ ਕਾਰਨ ਮੂਹਰੇ ਪਤਾ ਕੀ ਆ? ਮੋਟਰਸਾਈਕਲ ਦੀ ਚਿੱਟੀ ਲਾਈਟ। ਚਿੱਟੀ ਲਾਈਟ ਦੇ ਵਿੱਚ ਜਦੋਂ ਧੁੰਦ ਵੱਜਦੀ ਆ ਨਾ, ਤਾਂ ਇਹ ਹੋਰ ਸੰਘਣੀ ਹੋ ਜਾਂਦੀ ਆ ਤੇ ਦਿਖਣੋਂ ਬੰਦ ਕਰ ਦਿੰਦੀ ਆ। ਹੁਣ ਲਾਈਟ ਇਹਦੀ ਬੰਦ ਵੀ ਨਹੀਂ ਹੁੰਦੀ, ਜੇ ਕਿਤੇ ਲਾਈਟ ਬੰਦ ਹੋ ਜੇ ਫੇਰ ਤਾਂ ਮਾੜਾ ਮੋਟਾ ਦਿਖਣ ਲੱਗ ਜੇ। ਚਲੋ ਇੱਕ ਵਾਰੀ ਮੈਂ ਇਹਨੂੰ ਧੁੰਦ ਜਿਹੀ ਨੂੰ ਕ੍ਰਾਸ ਕਰ ਲਿਆ ਆਪਾਂ ਤੇ ਫੇਰ ਮਿਲਦੇ ਆ। ਪਰ ਮੁੱਦਾ ਇਹ ਆ, ਜਿਵੇਂ ਆਪਾਂ ਬੱਦਲਾਂ ਤੋਂ ਥੱਲੇ ਜਾਵਾਂਗੇ, ਮੇਰੇ ਖਿਆਲ ਨਾਲ ਮੀਂਹ ਮਿਲੂਗਾ।
ਤੇ ਅੰਦਾਜ਼ੇ ਕਦੇ ਗਲਤ ਨਹੀਂ ਹੁੰਦੇ। ਜਿਵੇਂ ਜਿਵੇਂ ਹੁਣ ਥੱਲੇ ਆਈ ਜਾ ਰਹੇ ਆ, ਕਣੀਆਂ ਵਧੀ ਜਾਂਦੀਆਂ ਨੇ। ਕਿਤੇ ਕਿਤੇ ਕਣੀਆਂ ਜਿਹੀਆਂ ਹੈਗੀਆਂ, ਛੜਾਕੇ ਜੇ ਆ, ਆਉਂਦਾ ਛੜਾਕਾ ਜਾਂ ਲੰਘ ਜਾਂਦਾ। 4-5 ਕਿਲੋਮੀਟਰ ਤੱਕ ਇਹਨੇ ਐਂ ਕਰਨਾ। ਜਦੋਂ ਆਪਾਂ ਥੋੜਾ ਜਿਹਾ ਡਾਊਨ ਹੋ ਗਏ ਹੋਰ, ਤੇ ਫਿਰ ਇਹ ਘਟ ਜਾਣਾ। ਪਰ ਆਹ ਤਾਂ ਤਕੜਾ ਚੀਜ਼ ਆ ਯਾਰ, ਬਹੁਤ ਹੀ ਜ਼ਿਆਦੇ ਆ ਬੱਦਲ ਜੇ। ਇੱਥੋਂ ਦੇ ਜਿੰਨੇ ਵੀ ਪਿੰਡ ਆ, ਪਿੰਡਾਂ ਦੇ ਵਿੱਚ ਇਹ ਚੀਜ਼ ਬੜੀ ਆ ਵੀ ਇਹਨਾਂ ਨੇ ਆਪਦੇ ਤੁਰਨ ਵਾਸਤੇ ਨਾ ਰੋਡ ਦੇ ਕੰਢੇ ਤੇ ਜਗ੍ਹਾ ਛੱਡ ਕੇ ਪੱਕੀ ਕਰਕੇ ਰੱਖੀ ਹੋਈ ਆ, ਵੀ ਐਵੇਂ ਨਹੀਂ ਹੈ ਨਾ ਜੇ ਮੇਨ ਹਾਈਵੇ ਇੱਥੋਂ ਦੀ ਲੰਘਦਾ ਵੀ ਸਾਨੂੰ ਤੁਰਨ ਦੇ ਵਿੱਚ ਦਿੱਕਤ ਆਵੇ ਜਾਂ ਕਿਸੇ ਨੂੰ ਵੀ, ਤੇ ਨਾਲ ਨਾਲ ਪੱਕੀਆਂ ਜਗ੍ਹਾਵਾਂ ਛੱਡ ਰੱਖੀਆਂ ਨੇ। ਤੇ ਐਂ ਜਿਹੇ ਦੇ ਜਿਹੜੇ ਉਹ ਪਿੰਡ ਜਗ੍ਹਾ ਜਗ੍ਹਾ ਤੇ ਆਪਾਂ ਨੂੰ ਮਿਲਦੇ ਰਹਿਣਗੇ। ਉਹ ਕੀ ਹੋ ਗਿਆ ਭਾਈ, ਵਿਚਾਲੇ ਲਾ ਕੇ ਖੜ ਗਏ ਸਾਰੇ ਜਾਣੇ। ਰੁਕ ਗਏ ਜੀ, ਰੁਕ ਗਏ। ਜਿਵੇਂ ਬੱਸ ਡਰਾਈਵਰ ਨਹੀਂ ਕਰਦੇ ਹੁੰਦੇ ਸਿਆਲਾਂ ਦੇ ਟਾਈਮ ਤੇ, ਜਦੋਂ ਸਵੇਰੇ ਸਵੇਰੇ 4 ਵਜੇ ਕਈ ਵਾਰੀ ਮੈਂ ਚੰਡੀਗੜ੍ਹੋਂ ਆਉਣਾ, ਧੁੰਦ ਹੋਣੀ ਬੜੀ, ਉਹਨਾਂ ਨੇ ਕੀ ਕਰਨਾ ਨਾ, ਚਿੱਟੀ ਪੱਟੀ ਨੱਪ ਲੈਣੀ ਆਪਦੀ ਤੇ ਚਿੱਟੀ ਪੱਟੀ ਦੇ ਸਹਾਰੇ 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 ਹੌਲੀ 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 ਬੱਸ ਤੋਰੀ ਜਾਣੀ। ਹਾਲ ਆਪਣਾ ਵੀ ਅੱਜ ਉਹੀ ਹੋ ਰੱਖਿਆ। ਕਿਤੇ ਕਿਤੇ ਤਾਂ ਇੰਨੀ ਕੁ ਜ਼ਿਆਦਾ ਸੰਘਣੀ ਧੁੰਦ ਆ ਜਾਂਦੀ ਹੈ ਨਾ ਵੀ ਬਸ ਆਹ ਜਿਹੜੀਆਂ ਚਿੱਟੀਆਂ ਪੱਟੀਆਂ ਨੇ ਦੋਨੇ ਪਾਸੇ ਇਹ ਦੇਖ ਲਈਦੀਆਂ ਤੇ ਇਹਦੇ ਵਿਚਾਲੇ ਜੇ ਤੁਰੇ ਜਾਈਦਾ। ਟੋਆ ਟੱਪਾ ਮਾੜਾ ਮੋਟਾ ਹੁੰਦਾ, ਉਹਦਾ ਤਾਂ ਪਤਾ ਵੀ ਨਹੀਂ ਲੱਗ ਰਿਹਾ। ਪਰ ਕਿੰਨੇ ਹੀ ਟਾਈਮ ਹੋ ਗਿਆ ਆਪਾਂ ਨੂੰ ਇਹ ਧੁੰਦ 'ਚ ਤੁਰੇ ਆਉਂਦਿਆਂ ਨੂੰ। ਬੱਦਲਾਂ ਦੇ ਵਿੱਚ ਵਿੱਚ ਦੀ ਹੋ ਹੋ ਕੇ ਬੋਚ ਬਚਾ ਕੇ ਜੇ ਆਪਾਂ ਆਖਰਕਾਰ ਜਮਾਂ ਜਿਹੜਾ ਸ਼ਹਿਰ ਆ, ਸ਼ਹਿਰ ਦੇ ਨੇੜੇ ਪਹੁੰਚ ਗਏ। ਬਈ ਪਿੱਛੇ ਰਾਹ ਸੀ ਕੁਛ, ਬਹੁਤ ਬੁਰਾ ਹਾਲ, ਬੱਦਲਾਂ ਤੋਂ ਤਾਂ ਫਿਰ ਵੀ ਬਚ ਗਏ। ਇਹ ਤੋਂ ਬਾਅਦ ਹੋ ਗਿਆ ਚਿੱਕੜ ਵਾਲਾ ਫਿਰ ਰਾਹ ਸ਼ੁਰੂ। ਗੋਡਿਆਂ ਗੋਡਿਆਂ ਜਿੱਡੇ ਇੱਕ ਵਾਰੀ ਫੇਰ ਟੋਏ, ਤੇ ਇੱਕ ਤਾਂ ਦਿਖੇ ਮੂਹਰੇ ਕੱਖ ਨਾ, ਤੇ ਉੱਤੋਂ ਟੋਏ ਇੰਨੇ, ਤੇ ਚਿੱਕੜ ਵਾਲਾ ਜਿਹੜਾ ਇੱਥੇ ਮਾਹੌਲ ਆ ਨਾ, ਉਹ ਬਹੁਤ ਜ਼ਿਆਦਾ ਗੰਦਾ ਹੋ ਰੱਖਿਆ, ਬਹੁਤ ਜ਼ਿਆਦਾ ਲੈਂਡਸਲਾਈਡ ਹੋ ਰੱਖੀ ਆ, ਸੜਕਾਂ ਥੱਲੇ ਬੈਠੀਆਂ ਪਈਆਂ ਨੇ। ਇਹ ਸਾਰਾ ਮੀਂਹਾਂ ਕਰਕੇ ਆ, ਕਿਉਂਕਿ ਮੀਂਹਾਂ ਦਾ ਸੀਜ਼ਨ ਹੈ। ਮੀਂਹ ਆਪਣਾ ਹਜੇ ਵੀ ਪਿੱਛਾ ਛੱਡਣ ਦਾ ਨਾਂ ਨਹੀਂ ਲੈ ਰਿਹਾ। ਤੇ ਖੈਰ, ਉਹ ਚੀਜ਼ਾਂ ਚਲੋ ਸਫ਼ਰ ਦੀਆਂ ਚੱਲਦੀਆਂ ਰਹਿਣੀਆਂ ਨੇ। ਨਾਗਾਲੈਂਡ ਦੇ ਵਿੱਚ ਇੱਕ ਚੀਜ਼ ਬੜੀ ਖੂਬਸੂਰਤ ਆ, ਸਿੱਕਮ ਦੇ ਵਿੱਚ ਵੀ ਸੁਣਿਆ ਸੀ ਇਦਾਂ ਦੀਆਂ ਹੈਗੀਆਂ, ਪਰ ਆਪਾਂ ਨੂੰ ਦੇਖਣ ਨੂੰ ਨਹੀਂ ਮਿਲੀ। ਵੀ ਇਦਾਂ ਦੀਆਂ ਜਿਹੜੀਆਂ ਦੁਕਾਨਾਂ ਨੇ, ਉਹ ਤੁਹਾਨੂੰ ਇੱਥੇ ਕਈ ਜਗ੍ਹਾ ਤੇ ਮਿਲ ਜਾਣਗੀਆਂ। ਪਿੱਛੇ ਵੀ ਸੀ, ਪਰ ਪਿੱਛੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ, ਤਾਂ ਕਰਕੇ ਫਿਰ ਆਪਾਂ ਹੌਲੀ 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 ਭਿੱਜਦੇ ਭਿਜਾਉਂਦੇ ਚੱਲਦੇ ਆਏ। ਤੇ ਚਿੱਕੜ ਚਿੱਕੜ ਵਾਲਾ ਮਾਹੌਲ ਸੀ, ਮੋਟਰਸਾਈਕਲ ਉੱਥੇ ਰੋਕਣਾ ਇੰਨੀ ਟ੍ਰੈਫਿਕ ਦੇ ਵਿੱਚ ਔਖਾ ਸੀ। ਤੇ ਇੱਥੇ ਇਹ ਦੁਕਾਨ ਬਣੀ ਹੋਈ ਆ, ਨਾ ਇਹ ਦੁਕਾਨ ਤੇ ਕੋਈ ਬੰਦਾ, ਖੈਰ ਕੁਰਸੀ ਉਹਦਾ ਪਈ ਆ, ਕੋਈ ਵੀ ਇਹ ਦੁਕਾਨ ਤੇ ਹੈ ਨਹੀਂ। ਇਹਨਾਂ ਨੇ ਰੇਟ ਲਿਖ ਕੇ ਲਾ ਰੱਖਿਆ।
100 ਰੁਪਏ, ਯਾਨੀ ਕਿ 100 ਰੁਪਏ ਦੀ ਇਹ ਸਾਰੀ ਦੀ ਸਾਰੀ ਦਰਜਨ, ਜਿੰਨੇ ਵੀ ਕੇਲੇ ਆ ਇਹਦੇ 'ਚ 100 ਰੁਪਏ ਦਾ ਬਈ। ਇਹ ਹੁਣ ਪਤਾ ਨਹੀਂ ਕਿੰਨੇ ਹੋਣਗੇ ਹਨਾ, ਇੱਕ ਹੋਊ ਆਹ ਪੀਸ ਜਿਹੜਾ ਇਹ 100 ਰੁਪਈਆਂ ਦਾ ਇੱਕ ਆ। ਜੇ ਕਿਸੇ ਨੇ ਵੀ ਲੈ ਕੇ ਜਾਣਾ, 100 ਰੁਪਏ ਇਹ ਚੱਕੋ ਇੱਕ। ਤੇ ਇਧਰਲੇ ਪਾਸੇ ਗੱਲਾ ਲਾ ਕੇ ਰੱਖਿਆ ਹੋਇਆ। ਹੁਣ ਵੱਡੀ ਗੱਲ ਇਹ ਆ ਵੀ ਗੱਲੇ ਨੂੰ ਕੋਈ ਵੀ ਜਿੰਦਾ ਨਹੀਂ, ਚਾਹੇ ਬੰਦਾ ਹਨਾ, ਇਹ ਲੋਕਾਂ ਦੀ ਇਮਾਨਦਾਰੀ ਹੋਈ ਅਸਲ ਦੇ ਵਿੱਚ ਵੀ ਪਿੱਛੇ ਆਪਾਂ ਦੇਖਿਆ ਲੋਕ ਬਹੁਤ ਇਮਾਨਦਾਰ ਆ, ਸਮਾਨ ਵਗੈਰਾ ਕੋਈ ਨਹੀਂ ਛੇੜਦਾ। ਵੀ ਐਂ ਦੇਖ ਲਓ ਯਾਰ, ਦੁਕਾਨ ਤੇ ਕੋਈ ਬੰਦਾ ਨਹੀਂ, 100 ਰੁਪਏ ਨੂੰ ਦਰਜਨ ਇਹਨਾਂ ਨੇ ਬਸ ਇੱਥੇ ਲਿਖ ਕੇ ਲਾਤਾ ਵੀ ਕੇਲੇ ਲੈ ਜਾਓ, 100 ਰੁਪਿਆ ਰੱਖੋ ਇੱਥੇ, 100 ਰੁਪਿਆ ਇਹ ਗੱਲੇ ਦੇ ਵਿੱਚ ਪਾਓ ਤੇ ਕੇਲਿਆਂ ਦਾ ਇੱਕ ਇਹ ਗੁੱਛਾ ਚੱਕ ਕੇ ਲੈ ਜਾਓ। ਗੱਲੇ ਨੂੰ ਵੀ ਕੋਈ ਜਿੰਦਾ ਨਹੀਂ ਲਾ ਕੇ ਰੱਖਿਆ ਵਿਆ। ਹੁਣ ਆਪਣੇ ਵਾਲੇ ਪਾਸੇ ਹੋਵੇ ਨਾ ਤਾਂ ਗੱਲਾ ਬਚੇ ਤੇ ਨਾ ਬਚਣ ਇੱਥੇ ਕੇਲੇ, ਇਹ ਆਪਾਂ ਨੂੰ ਗਰੰਟੀ ਆ, ਕੋਈ ਗੁੱਸਾ ਨਾ ਕਰੇ ਇਹ ਗੱਲ ਦਾ, ਇਹ ਸੱਚਾਈ ਆ। ਪਰ ਇੱਥੇ ਯਾਰ ਗੱਲਾ ਨਾ ਤਾਂ ਕਿਤੇ ਬੰਨ੍ਹਿਆ ਇਹਨਾਂ ਨੇ, ਨਾ ਗੱਲੇ ਨੂੰ ਜਿੰਦਾ ਲਾਇਆ। 100 ਰੁਪਿਆ ਬਸ ਆਪਦਾ ਇਹਦੇ ਵਿੱਚ ਦੀ ਇੱਥੋਂ ਦੀ ਪਾਓ ਤੇ ਕੇਲੇ ਲੈ ਜਾਓ ਚੱਕ ਕੇ। ਇਹ ਲੋਕਾਂ ਦੀ ਇਮਾਨਦਾਰੀ ਆ। ਤੇ ਕੇਲਿਆਂ ਦੀ ਸਾਰੇ ਦੇ ਸਾਰੇ ਜਿਵੇਂ ਪੱਤੇ ਦੇ ਉੱਤੇ ਰੱਖਿਆ ਬਈ ਇੱਥੇ ਪਏ ਆ, ਕਿਸੇ ਨੇ ਦੇਖ ਲਓ ਹਨਾ ਕੋਈ ਛੇੜਛਾੜ ਵੀ ਨਹੀਂ ਕੀਤੀ ਹੋਈ। ਸੋ ਇਦਾਂ ਦੀਆਂ ਜਿਹੜੀਆਂ ਇਹ ਚੀਜ਼ਾਂ ਇਧਰਲੇ ਪਾਸੇ ਦੇਖਣ ਨੂੰ ਮਿਲਦੀਆਂ। ਭਾਵੇਂ ਹਾਂ ਨਾਗਾਲੈਂਡ ਦੇ ਬੰਦਿਆਂ ਬਾਰੇ ਆਪਾਂ ਸੁਣਦੇ ਸੀ ਵੀ ਪੁਰਾਣੇ ਟਾਈਮ 'ਚ ਇਹ ਬੰਦਿਆਂ ਦਾ ਵੀ ਮਾਸ ਖਾ ਜਾਂਦੇ ਸੀ, ਬੰਦੇ ਨੂੰ ਖਾ ਜਾਂਦੇ ਸੀ, ਜਾਂ ਹੈੱਡ ਹੰਟਰ ਵਾਲੇ ਪਾਸੇ ਜਾ ਕੇ ਆਇਆ। ਉਹ ਖੈਰ ਇਹਨਾਂ ਦੇ ਹਨਾ ਉਦੋਂ ਯੁੱਧ ਸੀ, ਉਦੋਂ ਕਰਦੇ ਸੀ ਬਾਈ, ਟਰਾਈਬਾਂ ਦੀਆਂ ਲੜਾਈਆਂ ਆਪਸ 'ਚ ਰਹਿੰਦੀਆਂ ਸੀ ਤੇ ਲੋਕ ਟਰਾਈਬਾਂ ਦੇ ਵਿੱਚ ਰਹਿੰਦੇ ਸੀ। ਇਹ ਵੀ ਜਿਹੜਾ ਸਾਰਾ ਟਰਾਈਬਲ ਏਰੀਆ ਆ ਗਿਆ। ਪਰ ਇਹ ਚੀਜ਼ ਬੜੀ ਦੇਖਣ ਵਾਲੀ ਹੈ ਯਾਰ ਵੀ ਲੋਕਾਂ ਦੀ ਇੱਥੇ ਇਮਾਨਦਾਰੀ ਦੀ ਮਿਸਾਲ ਕਿਆ ਹੀ ਬਾਤ ਆ ਵੀ ਆਪਦੇ ਆਪ ਦੁਕਾਨਾਂ ਚੱਲਦੀਆਂ ਨੇ ਜਿੱਥੇ ਕੋਈ ਬੰਦਾ ਵੀ ਨਹੀਂ ਬੈਠਾ ਤੇ ਲੋਕ ਇਮਾਨਦਾਰੀ ਨਾਲ ਚੀਜ਼ ਚੱਕਦੇ ਆ ਤੇ ਲੈ ਜਾਂਦੇ। ਇਹ ਨਹੀਂ ਇਕੱਲੀ ਇਹ ਕੇਲਿਆਂ ਵਾਲੀ ਦੁਕਾਨ ਆ, ਖੈਰ ਮੇਰੇ ਖਿਆਲ ਨਾਲ ਅੱਗੇ ਆਪਾਂ ਨੂੰ ਬਹੁਤ ਦੁਕਾਨਾਂ ਇਦਾਂ ਦੀਆਂ ਮਿਲਣਗੀਆਂ ਵੀ ਸਬਜ਼ੀ ਭਾਜੀ ਵੀ ਐਂ ਪਈ ਹੁੰਦੀ ਆ, ਦਾਲਾਂ ਦੂਲਾਂ ਵੀ ਲੋਕ ਐਂ ਛੱਡ ਕੇ ਵਗ ਜਾਂਦੇ ਆ। ਤੇ ਸੋਹਣੀ ਤੇ ਸਿੱਖਣ ਵਾਲੀ ਚੀਜ਼ ਆ ਇਹ। ਤੇ ਦੁਕਾਨ ਦਾ ਤਾਂ ਖੈਰ ਹਨਾ ਸਾਰਾ ਕੁਝ ਵਧੀਆ ਸੀ। ਤੇ ਆਸੇ-ਪਾਸੇ ਦਾ ਤੁਹਾਨੂੰ ਹੁਣ ਮੈਂ ਵਿਊ ਦਿਖਾ ਦਾਂ। ਵਿਊ ਇਹ ਦੂਰੋਂ ਦੇਖਣ ਦੇ ਵਿੱਚ ਸੋਹਣੇ ਲੱਗਦੇ ਆ ਬੱਦਲ, ਤੇ ਜਦੋਂ ਇਹਨਾਂ ਦੇ ਵਿੱਚ ਦੀ ਲੰਘੀਦਾ ਨਾ ਤਾਂ ਮਾਹੌਲ ਥੋੜਾ ਜਿਹਾ ਖਰਾਬ ਕਰ ਦਿੰਦੇ ਆ। ਭੈੜੇ ਆ ਬੱਦਲ ਬਾਈ। ਇਹੋ ਕਿਆ ਰੰਗਤ ਬੰਨ੍ਹ ਰੱਖੀ ਆ ਨਾ ਪਹਾੜਾਂ ਦੀ। ਪਹਾੜਾਂ ਦੇ ਵਿੱਚ ਵਿਚਾਲੇ ਜੇ ਫਸ ਕੇ ਜੇ ਐਂ ਗੇੜਾ ਜਿਹਾ ਦੇ ਕੇ ਘੁੰਮ ਕੇ ਜੇ ਐਂ ਜਾ ਰਹੇ ਆ, ਤੇ ਸੋਹਣਾ ਵਿਊ ਆ ਤਾਹਾਂ ਵਾਲਾ ਵੀ ਤੇ ਹੋ ਥੱਲੇ ਵਾਲਾ ਵੀ ਵਧੀਆ ਗਾ ਦੇਖਣ ਦੇ ਵਿੱਚ। ਸੀਨਰਿਕ ਵਿਊ, ਜਿਵੇਂ ਸੀਨਰੀਆਂ ਆਪਣੇ ਘਰਾਂ ਦੇ ਵਿੱਚ ਜੜੀਆਂ ਹੁੰਦੀਆਂ ਨੇ, ਉਵੇਂ ਦੀ ਕੋਈ ਫੋਟੋ ਆ। ਤੇ ਜੇ ਵੱਡਾ ਕੈਮਰਾ ਹੋਵੇ ਤਾਂ ਉਹਦੇ ਨਾਲ ਫੋਟੋ ਇਹ ਸੋਹਣੀ ਆਵੇ, DSLR ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਂ ਫਿਰ ਜਦੋਂ ਡਰੋਨ ਇੱਥੇ ਉੱਡੇ ਤਾਂ ਡਰੋਨ ਤਕੜਾ ਰੰਗ ਬੰਨ੍ਹੇ। ਤੇ ਦਿਨ ਛਿਪਣ ਦੇ ਵਿੱਚ ਬਸ ਘੰਟਾ ਕੁ ਬਚਿਆ ਤੇ ਰਹਿੰਦੀ ਵਾਟ ਆਪਾਂ ਨਿਬੇੜੀਏ। ਕਿਲੋਮੀਟਰ ਭਾਵੇਂ ਇੱਥੋਂ 7 ਬਚੇ ਆ, ਪਰ ਮੈਪ ਕਹਿੰਦਾ ਬਈ ਤੁਹਾਨੂੰ ਘੱਟੋ ਘੱਟ 1 ਘੰਟਾ ਇੱਥੋਂ ਪਹੁੰਚਣ ਤੇ ਲੱਗ ਜੂਗਾ। ਤੇ ਆਈਫੋਨ ਆਪਣਾ ਫੇਰ ਬੰਦ ਆ। ਸੋ ਆਜੋ, ਆਜੋ, ਆਜੋ ਵੀਰੇ, ਆਜੋ, ਆਜੋ। ਤੇ ਮੋਬਾਈਲ ਆਪਣਾ ਫੇਰ ਨਹੀਂ ਚਾਰਜ ਹੋ ਰਿਹਾ ਆਈਫੋਨ, ਉਹਨੂੰ ਵੀ ਜਾ ਕੇ ਦੇਖੀਏ ਮਾੜਾ ਜਿਹਾ। ਸੁੱਚ ਕੱਟਣੀ ਭੁੱਲ ਗਿਆ ਸੀ ਮੈਂ ਬਾਈ।
ਲੰਘਣਾ ਔਖਾ ਸੀ ਤਾਂ ਬਈ ਜਦੋਂ ਦੇ ਕੋਹਿਮਾ ਦੇ ਵਿੱਚ ਵੜਿਆ ਨਾ, ਟ੍ਰੈਫਿਕ ਆ ਕੁਛ ਇੱਥੇ, ਟ੍ਰੈਫਿਕ ਲੰਬਾ। ਸ਼ੁਕਰ ਆ ਵੀ ਆਪਾਂ ਮੋਟਰਸਾਈਕਲ ਤੇ ਆ, ਤਾਂ ਕਰਕੇ ਜਿਹੜੀ ਟ੍ਰੈਫਿਕ ਆ ਉਹ ਕੱਢੀ ਜਾਂਦੀ ਆ। ਤੇ ਹਜੇ 5 ਵਜੇ ਹੈਗੇ, 5, ਹਨੇਰੇ ਦਾ ਮਾਹੌਲ ਤੇ ਹਨੇਰਾ ਹੋ ਚੱਲਿਆ, 5 ਵਜੇ ਹੀ ਨਹੀਂ ਹਜੇ, ਕਿਉਂਕਿ ਆਹ ਬੱਦਲ ਜੇ ਫੇਰ ਆ ਗਏ। ਸਾਰਾ ਸ਼ਹਿਰ ਉਧਰਲੇ ਪਾਸੇ ਵੀ ਵਸਦਾ, ਸ਼ਹਿਰ ਬਹੁਤ ਵੱਡਾ। ਖੈਰ ਇਹ ਚੱਲਦੇ ਹਾਂ ਹੁਣ ਆਪਾਂ। ਪਹਿਲਾਂ ਨਾ ਆਪਾਂ ਇੱਥੇ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ, ਗੁਰਦੁਆਰਾ ਸਿੰਘ ਸਭਾ ਸਾਹਿਬ, ਕਿਉਂਕਿ ਪਹਿਲਾਂ ਦੇਖ ਰੱਖਿਆ ਸੀ ਮੈਂ, ਚਲੋ ਮੈਨੂੰ ਨਹੀਂ ਸੀ ਪਤਾ ਵੀ ਇੱਥੇ ਰਿਹਾਇਸ਼ ਦਾ ਪ੍ਰਬੰਧ ਹੈ ਜਾਂ ਨਹੀਂ, ਇਹ ਆਪਾਂ ਨੂੰ ਪਤਾ ਨਹੀਂ ਸੀ। ਹੁਣ ਮੈਂ ਉੱਪਰ ਜਾ ਕੇ ਆਇਆ ਤੇ ਉੱਪਰ ਕੋਈ ਮੈਨੂੰ ਦਿਖਿਆ ਨਹੀਂ, ਆਵਾਜ਼ਾਂ ਵੂਜਾਂ ਵੀ ਖਾਸੀਆਂ ਲਾਈਆਂ ਮੈਂ ਤੇ ਪਰ ਕੋਈ ਬੋਲ ਆਇਆ ਨਹੀਂ। ਚਲੋ ਹੁਣ ਪਹਿਲਾਂ ਆਪਾਂ ਚੈੱਕ ਇਨ ਕਰ ਆਉਂਦੇ ਹਾਂ ਕਿਤੇ ਨਾ ਕਿਤੇ ਨਾ। 6 ਵਜੇ ਦਾ ਟਾਈਮ ਹੈ ਤੇ ਆਪਾਂ 5 ਕੁ ਵਜੇ ਜਿਹੜਾ ਉਹ ਕੋਹਿਮਾ ਦੇ ਵਿੱਚ ਪਹੁੰਚ ਗਏ ਸੀ। ਇਧਰਲੇ ਪਾਸੇ ਇੱਕ ਡੋਰਮੈਟਰੀ ਬਣੀ ਹੋਈ ਆ, ਇਹਨਾਂ ਦਾ ਨਾਮ ਹੈਗਾ ਜੀ ਦਾ ਕ੍ਰਿਸਟ ਕਰਕੇ ਨਾਮ ਹੈ, ਤੇ ਤੁਹਾਨੂੰ ਬਾਅਦ ਦੇ ਵਿੱਚ ਦਿਖਾ ਦਿੰਦਾ। ਰਹਿਣਾ ਸਹਿਣਾ ਕੋਹਿਮਾ ਦੇ ਵਿੱਚ ਮਹਿੰਗਾ ਥੋੜਾ ਜਿਹਾ ਸਾਰਿਆਂ ਚੀਜ਼ਾਂ ਦੇ ਨਾਲੋਂ, ਕੋਹਿਮਾ ਲਿਟਲ ਬਿਟ ਐਕਸਪੈਂਸਿਵ। ਤੇ ਡੋਰਮੈਟਰੀ ਇੱਥੇ ਆਪਾਂ ਨੂੰ ਬਈ 800 ਰੁਪਏ ਦੇ ਵਿੱਚ ਪਈ ਆ। ਹਜੇ ਤੱਕ ਦੀ ਇਹ ਆਪਣੇ ਰਹਿਣ ਦੇ ਵਿੱਚ ਸਭ ਤੋਂ ਜਿਹੜੀ ਮਹਿੰਗੀ ਡੋਰਮੈਟਰੀ ਆ ਇੱਕ ਦਿਨ ਵਾਸਤੇ 800 ਰੁਪਏ ਦੇ ਵਿੱਚ। 800 ਰੁਪਏ ਦੇ ਵਿੱਚ ਤਾਂ ਆਪਾਂ ਨੂੰ ਅੱਗੇ ਕਮਰਾ ਮਿਲ ਜਾਂਦਾ। ਇੱਥੇ ਹੋਟਲ ਵਗੈਰਾ ਕਾਫੀ ਆਪਾਂ ਫੋਨ ਵਗੈਰਾ ਲਾ ਕੇ ਦੇਖੇ ਸੀ ਤੇ ਸਾਰੇ ਪਾਸੇ ਜਿਹੜਾ ਉਹ ਰੇਟ ਚੜ੍ਹਦੇ ਤੋਂ ਚੜ੍ਹਦਾ ਸੀ। ਈਵਨ ਕਿ ਹੋਮ ਸਟੇ ਆਪਾਂ ਗੱਲ ਕੀਤੀ ਤਾਂ ਹੋਮ ਸਟੇ ਵਾਲੇ ਵੀ ਕਹਿੰਦੇ ਬਾਈ 2000 ਰੁਪਇਆ ਲੱਗੂਗਾ। ਸੋ ਖਾਸਾ ਮਹਿੰਗਾ ਕੋਹਿਮਾ, ਮਹਿੰਗਾ ਹੈ ਨਾ? ਇਤਨਾ ਮਹਿੰਗਾ ਕਿਉਂ ਹੈ ਕੋਹਿਮਾ? ਤੇ ਬਾਈ ਜਾਗ ਰਿਹਾ ਸੀ, ਮੈਂ ਕਿਹਾ ਚਲੋ ਬਾਈ ਨਾਲ ਗੱਲ ਕਰ ਲੈਂਦੇ ਆ। ਤੇ ਮਹਿੰਗਾ ਗਾ ਥੋੜਾ ਰਹਿਣ ਸਹਿਣ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਆਂਗੇ ਇਧਰਲੇ ਪਾਸੇ। ਇੱਕ ਤਾਂ ਆਪਾਂ ਰੇਨਕੋਟ ਲੱਭਣਾ ਜੀ, ਜਿਹਦੇ ਕਰਕੇ ਇੱਥੇ ਆਏ ਆ, ਕਿਉਂਕਿ ਪਿੱਛੋਂ ਜਿੰਨੇ ਵੀ ਆਪਾਂ ਜਗ੍ਹਾਵਾਂ ਲੰਘ ਕੇ ਆਏ ਆ, ਰੇਨਕੋਟ ਤਾਂ ਮਿਲ ਰਹੇ ਸੀ ਪਰ ਉਹ ਰਾਈਡਿੰਗ ਜੈਕਟ ਦੇ ਉੱਪਰ ਦੀ ਨਹੀਂ ਸੀ ਮਿਲਿਆ। ਜਿਹੜਾ ਪਿੱਛੇ ਆਪਾਂ ਨੂੰ ਵੱਡਾ ਸ਼ਹਿਰ ਲੰਘਿਆ ਸੀ, ਉੱਥੇ ਬ੍ਰੇਕ ਜ਼ਰੂਰ ਮਾਰੀ ਸੀ, ਵੀਡੀਓ ਨਹੀਂ ਸੀ ਬਣਾਈ। ਤੇ ਹੁਣ ਉਹੀ ਚੱਕਰ ਆ, ਇੱਥੇ ਇੱਕ ਦੁਕਾਨ ਦੇਖੀ ਆ ਤੇ ਚੱਲ ਕੇ ਆਪਾਂ ਦੇਖਦੇ ਆ, ਉਹਨਾਂ ਕੋਲੇ ਡੀਕੈਥਲੋਨ ਦਾ ਸਮਾਨ ਹੁੰਦਾ। ਉਦਾਂ ਡੀਕੈਥਲੋਨ ਇੱਥੇ ਸ਼ਹਿਰ ਦੇ ਵਿੱਚ ਹੈ ਨਹੀਂ ਤੇ ਸ਼ਹਿਰ ਦੇ ਵਿੱਚ ਆ ਤਾਂ ਵੱਡੀ ਵੱਡੀ ਟ੍ਰੈਫਿਕ ਆ। ਕਿ 6 ਵਜੇ ਆ ਤੇ ਸਾਰੇ ਜਾਣੇ ਆਪਦਾ ਜਿਹੜਾ ਸਮਾਨ ਆ ਉਹ ਅੰਦਰ ਸਾਂਭਣ ਲੱਗ ਗਏ ਤੇ ਦੁਕਾਨਾਂ ਦੇ ਸ਼ਟਰ ਹੌਲੀ ਹੌਲੀ ਲੱਗਣ ਲੱਗ ਗਏ। ਬਹੁਤੀਆਂ ਦੁਕਾਨਾਂ ਜੇ ਉਧਰਲੇ ਪਾਸੇ ਦੇਖੇਂਗੇ ਵੀ ਨਾ ਤਾਂ ਬੰਦ ਕਰਤੀਆਂ ਤੇ ਮਛਲੀ ਬਹੁਤ ਵਿਕ ਰਹੀ ਹੈ ਇੱਥੇ। ਤੇ ਅੱਧੀਆਂ ਕੁ ਦੁਕਾਨਾਂ ਦੇ ਅੱਧੇ ਅੱਧੇ ਸ਼ਟਰ ਲਾ ਕੇ ਰੱਖਤੇ ਵੀ ਭਾਈ ਬੰਦ ਹੋਣ ਦੀ ਕਗਾਰ ਤੇ ਆ। ਹੁਣ ਜਿਹੜੀ ਦੁਕਾਨ ਮੈਂ ਲੱਭ ਰਿਹਾ ਉਹ ਕਿੱਥੇ ਜੇ ਆ? ਇੱਥੇ ਜੇ ਮੋੜ ਜੇ ਤੇ ਦਿਖਾ ਰਿਹਾ ਵੀ ਡੀਕੈਥਲੋਨ ਤਾਂ ਨਹੀਂ ਹੈਗਾ, ਡੀਕੈਥਲੋਨ ਦਾ ਕਿਸੇ ਨੇ ਸਮਾਨ ਰੱਖਿਆ ਹੋਇਆ ਤੇ ਕਿਤੇ ਬੰਦ ਨਾ ਕਰ ਜੇ ਬਾਈ, ਨਹਾਤੀ ਧੋਤੀ ਰਹਿ ਜੇ।
ਮਿਲਿਆ ਨਹੀਂ ਬਾਈ ਰੇਨਕੋਟ ਤੇ, ਕਿਉਂਕਿ ਇੱਥੇ ਨਾ ਯਾਰ ਜਿਹੜੇ ਸਾਈਜ਼ ਆ ਜਿੰਨੇ ਵੀ ਲੋਕ ਪਾਉਂਦੇ ਆ, ਉਹ ਛੋਟਾ ਸਾਈਜ਼ ਆ ਵੀ ਪੂਰਾ ਫਿੱਟ ਫਿੱਟ ਜਿਹਾ ਵਾਲਾ ਹਿਸਾਬ ਕਿਤਾਬ। ਹੁਣ ਆਪਾਂ ਨੂੰ ਥੋੜਾ ਜਿਹਾ ਚਾਹੀਦਾ ਸੀ ਵੀ ਐਕਸਟਰਾ XXL ਸੀ ਆਪਣੇ ਕੋਲੇ ਪਹਿਲਾਂ ਉਹ। ਉਹਦੇ ਨਾਲ ਕੀ ਹੁੰਦਾ ਨਾ, ਜਦੋਂ ਰਾਈਡਿੰਗ ਜੈਕਟ ਪਾਉਂਦੇ ਆ ਤਾਂ ਰਾਈਡਿੰਗ ਜੈਕਟ ਦੇ ਉੱਤੇ ਦੀ ਪੈ ਜਾਂਦਾ ਫਿਰ ਤੇ ਨਾਲ ਹੀ ਵਿੱਚ ਹੀ ਬੈਗ ਪੈ ਜਾਂਦਾ ਸੀ। ਸੋ ਇੱਥੋਂ ਹੁਣ ਆਪਾਂ ਦੇਖਦੇ ਹਾਂ ਕੋਈ ਸਸਤਾ ਜਿਹਾ ਲੈ ਲਾਂਗੇ। ਚਲੋ ਦੇਖਦੇ ਹਾਂ, ਜਿਹੜੀ ਦੁਕਾਨ ਖੁੱਲੀ ਮਿਲੂ ਉਸੇ ਤੇ ਧਾਵਾ ਬੋਲਾਂਗੇ ਫਿਰ ਆਪਾਂ। ਸ਼ਹਿਰ ਇਹ 7 ਕੁ ਵਜੇ ਦੇ ਨਾਲ ਤਾਂ ਸਾਰਾ ਸ਼ਹਿਰ ਬੰਦ ਹੋ ਜਾਂਦਾ ਤੇ ਇਹ ਆ ਵੀ ਜੇ ਕੁਝ ਖਰੀਦਣਾ ਖਰੂਦਣਾ, ਮੈਂ ਕਹਿੰਦਾ ਬੰਦਾ 4-5 ਵਜੇ ਖਰੀਦ ਲੇ, ਪਰ ਆਪਾਂ ਨੂੰ ਅੱਜ ਜਿੱਥੇ ਮੀਂਹ ਟੱਕਰਦਾ ਸੀ ਆਪਾਂ ਉੱਥੇ ਰੁਕ ਜਾਂਦੇ ਸੀ ਤੇ ਜਿਹੜੇ ਬੱਦਲ ਜੇ ਟੱਕਰੀ ਗਏ ਉਹਨਾਂ ਕਰਕੇ ਸਪੀਡ ਬਹੁਤ ਹੀ ਸਲੋ ਰਹੀ ਆ, ਤਾਂ ਕਰਕੇ ਆਉਣ ਦੇ ਵਿੱਚ ਇੱਥੇ ਆਪਾਂ ਨੂੰ ਬਹੁਤਾ ਜ਼ਿਆਦਾ ਟਾਈਮ ਲੱਗ ਗਿਆ ਤੇ ਉੱਤੋਂ ਸ਼ਹਿਰ ਦੀ ਟ੍ਰੈਫਿਕ ਇਹ ਲੇਟ ਕਰਾ ਦਿੰਦੀ ਹੈ ਬਾਈ। ਓਹੋ, ਆ ਵੀ ਬੰਦ ਹੋ ਗਿਆ। ਵਾਈਲਡ ਕਰਾਫਟ ਦੇਖ ਕੇ ਗਿਆ ਸੀ ਮੈਂ ਜਾਂਦਾ ਹੋਇਆ।
ਭਾਜੀ, ਕਿੱਥੇ ਜਾਣਾ ਹੈ?
ਭਾਜੀ, ਮੈਂ ਜਾਣਾ ਇਧਰਲੇ ਪਾਸੇ ਨੂੰ ਜੀ। ਇੱਧਰ ਮੈਂ ਦੇਖਣ ਆਇਆ ਸੀ ਰੇਨਕੋਟ ਵਗੈਰਾ ਡਿਕੈਥਲੋਨ ਤੋਂ, ਉੱਥੋਂ ਮਿਲਿਆ ਨਹੀਂ।
मिलेगा नहीं।
ਮਿਲੇਗਾ ਨਹੀਂ?
मिलेगा नहीं, सब दुकान बंद हो गया ना।
ਹਾਂ।
आप पंजाब से आए?
ਮੈਂ ਪੰਜਾਬ ਤੋਂ ਜੀ, ਤੁਸੀਂ ਕਿੱਥੋਂ?
मैं इधर का हूँ।
ਪੰਜਾਬੀ ਵਧੀਆ ਬੋਲ ਲੈਂਦੇ ਹੋ?
मैं दिल्ली में पढ़ाई किया ना।
ਅੱਛਾ ਅੱਛਾ, ਤਾਂ ਹੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਮਤਲਬ 7 ਵਜੇ ਬਾਜ਼ਾਰ ਬੰਦ ਹੋ ਜਾਂਦਾ ਹੈ ਨਾ ਪੂਰਾ?
हाँ, पूरा बाजार बंद हो जाते हैं।
इतना जल्दी क्यों?
हम लोग का ये अंधेरे हो जाता है।
अंधेरा हो गया ना। वही है। सुबह फिर सुबह किस टाइम खुलेगा ये?
सुबह 7:30, 8 बजे खुल जाता है।
अच्छा अच्छा अच्छा, ठीक है। ट्रैफिक बहुत है ना इधर?
ट्रैफिक तो बहुत है।
बहुत ज़्यादा। आज ट्रैफिक की वजह से लेट हो गया मैं।
कौन सा शहर से है?
मैं पंजाब, बठिंडा जी।
बठिंडा?
हाँ जी, हाँ।
ठीक, बहुत बढ़िया है।
हाँ जी, हाँ।
वहाँ मिल सकता है।
ਵੱਡੀ ਮਾਰਕੀਟ ਤਾਂ ਬੰਦ ਹੋ ਗਈ, ਪਰ ਛੋਟੀ ਮਾਰਕੀਟ ਹਜੇ ਚੱਲੀ ਜਾਂਦੀ ਹੈ ਤੇ ਬਾਈ ਹੋਰੇ ਤੱਤੀਆਂ ਤੱਤੀਆਂ ਜਲੇਬੀਆਂ ਕੱਢੀ ਜਾਂਦੇ ਆ। ਕੀ ਹਾਲ ਹੈ ਜੀ? ਵਧੀਆ, ਠੀਕ ਹੈ ਬਾਈ। ਤੇ ਨਾਲ ਸਮੋਸੇ ਠੰਡ ਦੇ ਮਾਹੌਲ ਦੇ ਵਿੱਚ। ਪਰ ਯਾਰ ਹੁਣ ਆਪਾਂ ਨਾ ਇੱਥੋਂ ਇੱਕ, ਚਲੋ ਰੇਨਕੋਟ ਤਾਂ ਬਾਅਦ ਚ ਦੇਖਦੇ ਆ, ਮਿਲੂ ਪਤਾ ਨਹੀਂ ਨਾ, ਜਰਾਬਾਂ ਦਾ ਜੋੜਾ ਇੱਕ ਪਤਲੀਆਂ ਜਿਹੀਆਂ ਦਾ ਦੇਖ ਲਈਏ, ਕਿਉਂਕਿ ਜਰਾਬਾਂ ਸਾਰੀਆਂ ਹੀ ਮੁਸ਼ਕੀਆਂ ਪਈਆਂ ਨੇ ਬਾਈ। पतली होगी जराब, पतली बिल्कुल, लंबी हो, नहीं होगी कहीं पे? आगे देखूं, ਸਸਤੀਆਂ ਜਿਹੀਆਂ ਦੇਖ ਲੈਂਦੇ ਆ। ਮੈਂ ਕਿਹਾ ਪਤਲੀਆਂ ਪਤਲੀਆਂ ਕੋਈ ਜਰਾਬਾਂ ਯਾਰ। ਬਾਈ ਤੋਂ 50 ਰੁਪਿਆਂ ਦੇ ਵਿੱਚ ਆਪਾਂ ਸੌਦਾ ਮਾਰਿਆ ਜਰਾਬਾਂ ਦਾ। ਬਾਈ ਕਹਿੰਦਾ ਬਾਈ ਫਿਕਸ ਪ੍ਰਾਈਸ ਆ, ਕੋਈ ਬਾਰਗੇਨਿੰਗ ਨਹੀਂ। ਠੀਕ ਹੈ ਨਾ ਜੀ? ਓਕੇ, ਚੱਲ ਵੀਰੇ। ਆਹ ਚੱਕ ਲਈਆਂ ਕਾਲਾ ਜਿਹਾ ਜੋੜਾ ਇੱਕ, ਤੇ ਹੋਰ ਤਾਂ ਕੋਈ ਹੈ ਨਹੀਂ ਸੀ ਇਦੂੰ ਪਤਲੀ, ਫਿਰ ਤਾਂ ਸਾਰੀਆਂ ਮੋਟੀਆਂ ਹੀ ਸੀਗੀਆਂ ਜਿੰਨੀਆਂ ਬਾਈ ਕੋਲੇ ਆ। ਬਾਕੀ ਰਾਈਡਿੰਗ ਬੂਟਾਂ ਦਾ ਹਾਲ ਇਹ ਆ ਤੇ ਇਹਨਾਂ ਦੇ ਨਾਲ ਨਾ ਇੱਥੇ ਤੱਕ ਘੱਟੋ ਘੱਟ ਜਰਾਬ ਚਾਹੀਦੀ ਹੈ, ਨਹੀਂ ਫਿਰ ਆਹ ਚੀਜ਼ ਸਾਰੀ ਛਿੱਲ ਦਿੰਦੀ ਆ। ਸੋ ਲੈ ਲਈਆਂ ਜਰਾਬਾਂ, ਸੁੱਕਣੀਆਂ ਤਾਂ ਹੈ ਨਹੀਂ ਕਿਉਂਕਿ ਜੇ ਅੱਜ ਹੁਣ ਧੋ ਕੇ ਵੀ ਪਾਵਾਂਗੇ। ਹਾਲ ਆਹ ਹੋ ਰੱਖਿਆ।
ਅੱਖ ਦੇ ਝਪੱਕੇ ਨਾਲ ਸਾਰਾ ਬਾਜ਼ਾਰ ਬੰਦ ਹੋ ਗਿਆ ਬਾਈ। ਜਦੋਂ ਆਪਾਂ ਗਏ ਸੀ ਜਾਂਦੇ ਹੋਏ ਹਨਾ, ਤੇ ਮੈਨੂੰ ਇਹ ਸੀ ਮੈਂ ਚਲੋ ਡਿਕੈਥਲੋਨ ਦਾ ਮਿਲ ਜੂ ਹਨਾ, ਵਧੀਆ ਕੁਆਲਿਟੀ 'ਚ ਮਿਲ ਜੂਗਾ ਆਪਾਂ ਨੂੰ, ਤੇ ਵੀ ਵਾਰੀ ਵਾਰੀ ਆਪਾਂ ਨੂੰ ਖਰੀਦਣ ਦੀ ਜ਼ਰੂਰਤ ਨਹੀਂ ਪੈਣੀ, ਉਹੀ ਅੱਗੇ ਲੰਬਾ ਚੱਲ ਜੂ। ਪਰ ਬਾਈ ਹੋਰਾਂ ਕੋਲੇ ਸਾਈਜ਼ ਨਹੀਂ ਸੀ। ਤੇ ਰੌਲਾ ਇਹ ਹੈ, ਇੱਥੇ ਬਿਨਾਂ ਰੇਨਕੋਟ ਤੋਂ ਘੁੰਮਣਾ ਬਾਈ ਅੱਜ ਪਤਾ ਕਿੰਨਾ ਕੁ ਔਖਾ ਹੋਇਆ। ਮੈਂ ਕਿਵੇਂ ਰੁਕ ਰੁਕ ਕੇ ਜਾਂ ਭਿੱਜ ਭਜਾ ਕੇ ਜੇ ਇੱਥੇ ਪਹੁੰਚਿਆ। ਜਦੋਂ ਬਸ ਆਪਾਂ ਖੜੇ ਪੈਰੀ ਵਾਪਸ ਮੁੜਿਆ, ਕੋਈ ਉੱਥੇ ਰੁਕੇ ਵੀ ਨਹੀਂ, ਆਉਂਦੇ ਨੂੰ ਸਾਰਾ ਬਾਜ਼ਾਰ ਹੀ ਸੌਂ ਗਿਆ। ਤੇ ਇੱਥੇ ਇੱਕ ਦੁਕਾਨ ਖੁੱਲੀ ਮਿਲੀ ਬਾਈ ਹੋਰਾਂ ਕੋਲੇ, ਤੇ ਐਦਾਂ ਦਾ ਰੇਨਕੋਟ ਇਹਨਾਂ ਕੋਲੇ ਸੀਗਾ, ਤੇ ਜਿਹੜੇ ਦੂਜੇ ਹੁੰਦੇ ਆ ਉਹ ਸਾਰੇ ਸੈੱਟ ਆ। ਖੈਰ ਵਧੀਆ ਕੁਆਲਿਟੀ ਚ ਆ, ਬਾਹਲਾ ਪਤਲਾ ਕੱਪੜਾ ਜਿਹਾ ਹੈ ਨਹੀਂਗਾ, ਜਿਵੇਂ ਆਪਣੇ ਲਿਫਾਫਾ ਜਿਹਾ ਹੁੰਦਾ ਉਹ ਚੀਜ਼ ਨਹੀਂ, ਥੋੜਾ ਜਿਹਾ ਮਟੀਰੀਅਲ ਮੋਟਾ ਗਾ, ਕੱਟ ਜੂਗਾ ਖੈਰ ਇਹ। ਤੇ ਸੇਮ ਹੀ ਹੈ ਨਾ ये वाला?
सेम होगा।
डिफरेंट तो नहीं निकल जाएगा?
नहीं, डिफरेंस नहीं है।
टोपी है?
हाँ, टोपी।
खोल के देख लो एक बार, क्योंकि टोपी होनी ज़रूरी है। ਠੀਕ ਹੈ ਵੀਰੇ।
ठीक है ना?
ਹਾਂਜੀ ਵੀਰੇ, ਠੀਕ ਹੈ ਜੀ ਵੀਰੇ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਓਕੇ ਹੈ ਜੀ। कर दो, कर दो ऐसे इकट्ठा, कोई चक्कर नहीं। ਚੈੱਕ ਮੇਰੇ ਭਾਈ। ਤੇ ਲਓ ਜੀ ਵੀਰੇ, 200 ਰੁਪਏ ਦਾ ਸੌਦਾ।
Thank you.
ਠੀਕ ਹੈ ਜੀ ਵੀਰੇ। ਸੇਮ ਹੀ ਹੈ ਨਾ? ਹਾਂ, ਸੇਮ ਹੀ ਚੀਜ਼ ਹੈ। ਤੇ ਚਲੋ ਜੀ, 200 ਰੁਪਏ ਦਾ ਸੌਦਾ ਮਾਰ ਕੇ ਆਪਾਂ ਹੁਣ ਵਾਪਸ ਚੱਲਦੇ ਹਾਂ। ਤੇ ਇਹ ਬੜੀ ਤਕੜੀ ਜਿਹੀ ਗੱਲਬਾਤ ਸੀ ਵੀ ਯਾਰ ਇੰਨਾ ਛੇਤੀ ਸ਼ਹਿਰ ਸਾਰਾ ਹੀ ਬੰਦ ਹੋ ਗਿਆ, ਦੜਾ ਦੜ ਦੜਾ ਦੜ ਸ਼ਟਰ ਡਿੱਗ ਗਏ ਤੇ ਸਾਰਾ ਸ਼ਹਿਰ ਲਾ ਕੇ ਜਿੰਦੇ ਭੱਜ ਗਿਆ। ਹੁਣ ਇਹ ਆਖਰੀ ਆਪਸ਼ਨ ਸੀ ਵੀ ਹੁਣ ਕੱਲ ਨੂੰ ਆਏ ਤਾਂ ਫਿਰ ਸਫ਼ਰ ਵੀ ਨਹੀਂ ਸੀ ਹੋਣਾ। ਹੁਣ ਅੱਗੇ ਪਤਾ ਨਹੀਂ ਸੀ ਆਪਾਂ ਨੂੰ ਵੀ ਦੁਕਾਨ ਕੋਈ ਖੁੱਲੀ ਹੋਵੇ ਜਾਂ ਨਾ ਹੋਵੇ, ਹਨਾ, ਫੇਰ ਔਖਾ ਹੋ ਜਾਂਦਾ ਬਾਈ। ਤੇ ਬਾਕੀ ਸ਼ਹਿਰ ਆ ਕੋਹਿਮਾ ਮੇਨ ਇੱਥੋਂ ਦੀ, ਹਨਾ, ਆਪਾਂ ਨੂੰ ਪਤਾ ਜਿਵੇਂ ਵੀ ਨਾਗਾਲੈਂਡ ਦੀ ਕੈਪੀਟਲ ਆ ਗਈ ਇਹ ਸਾਰੀ, ਤੇ ਤਾਂ ਕਰਕੇ ਇੱਥੇ ਥੋੜਾ ਟ੍ਰੈਫਿਕ ਵੱਧਦਾ ਤੇ ਬਾਕੀ ਮੇਨ ਸਟੂਡੈਂਟ ਹੱਬ ਵੀ ਇਹ ਬਣ ਜਾਂਦਾ ਗਾ ਇੱਥੋਂ ਨਾਗਾਲੈਂਡ ਦਾ। ਸ਼ਹਿਰ ਵਾਲੇ ਪਾਸਿਓਂ ਆ ਕੇ ਮੋਟਰਸਾਈਕਲ ਇੱਥੇ ਇਹਨਾਂ ਦੀ ਪਾਰਕਿੰਗ ਬਣੀ ਹੋਈ ਸੀ, ਪਾਰਕਿੰਗ ਦੇ ਵਿੱਚ ਆਪਾਂ ਇੱਥੇ ਖੜਾਤਾ। ਹਾਲ ਵਧੀਆ ਹੈ ਇਹਦਾ। ਤੇ ਇੱਥੇ ਬਾਈ ਹੋਰਾਂ ਦੀ ਦੁਕਾਨ ਸੀ ਤੇ ਬਾਈ ਹੋਰੇ ਕਹਿੰਦੇ ਕਿੱਥੋਂ ਆਏ ਹੋ? ਪੰਜਾਬ ਤੋਂ ਮੈਂ ਕਿਹਾ। ਤੇ क्या देख रहे थे आप?
ये डोंकी का, donkey route.
Donkey route.
हाँ।
ਜਿਹੜੀ ਅਮਰੀਕਾ ਦੀ ਲੱਗਦੀ ਡੋਂਕੀ ਹੈ ਨਾ, ਉਹਦੇ ਵਿੱਚ ਪੰਜਾਬ ਦੀਆਂ ਸਟੋਰੀਆਂ ਨੇ ਤੇ ਬਾਈ ਹੋਰੇ ਉਹ ਦੇਖ ਰਹੇ ਸੀ।
इंटरेस्टिंग है बहुत।
मतलब क्या क्या देखा आपने अभी इसमें, क्या लगा आपको देख के?
अरे वो पागल है यार, ये लोग फालतू में पैसा फेंक रहा है ऐसे। उधर जाके ही पता चलता है
अच्छा ना जी, ये स्टोरी बता रही है ना कोई, ਇਹ ਸਟੋਰੀ ਦੱਸ ਰਹੀ ਹੈ ਇੱਧਰ ਭੈਣ ਵਰਗੀ ਕੋਈ ਵੀ ਭਾਈ ਰਸ਼ੀਆ 'ਚ ਜਾ ਕੇ ਕੋਈ ਪਤਾ ਵੀ ਨਹੀਂ ਲੱਗਿਆ। ਹੁਣ ਇਹ ਨਹੀਂ ਪਤਾ ਇਹ ਕਿਹੜੇ ਸਥਾਨ ਦੀ, ਕਿਹੜੇ ਪਿੰਡ ਦੀ ਹੈ, ਕਿਹੜੇ ਦੀ ਨਾ ਸਟੋਰੀ ਤੇ
जाके उधर ही पता चलता है उन लोगों को ना कि
भी पहुंच गए या नहीं। बहुत बहुत लोग तो रास्ते में ही रह जाते हैं ना।
हाँ, और किसी का तो जान भी चली जाती है।
वही जान चली जाती है उधर, कंकाल पड़े हैं, कुछ नहीं पता कहाँ पे गया, कहाँ पे नहीं। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਉੱਪਰਲੇ ਪਾਸੇ। ਮੋਟਰਸਾਈਕਲ ਇੱਥੇ ਲਾਤਾ ਤੇ ਸਮਾਨ ਲਾਹ ਕੇ ਪਹਿਲਾਂ ਥੱਲੇ ਰੱਖ ਆਈਏ, ਜੁੱਤੇ ਜੁੱਤੇ ਬਦਲ ਆਈਏ ਤੇ ਇਸ਼ਨਾਨ ਪਾਣੀ ਕਰਕੇ ਫਿਰ ਛਕਦੇ ਹਾਂ ਪ੍ਰਸ਼ਾਦਾ ਪਾਣੀ। ਇਹ ਆ ਭਾਈ ਅੱਜ ਦਾ ਆਪਣਾ ਟਿਕਾਣਾ। ਇਹ ਡੋਰਮੈਟਰੀ ਵਾਂਗੂ ਬਣਿਆ ਹੋਇਆ ਜ਼ਿਆਦਾਤਰ, ਕਿਉਂਕਿ ਇੱਥੇ ਸਟੂਡੈਂਟ ਆਉਂਦੇ ਰਹਿਣ ਵਾਸਤੇ, ਸੋ ਉਹਨਾਂ ਦੇ ਹਿਸਾਬ ਦੇ ਨਾਲ ਇਹਨਾਂ ਨੇ ਬਣਾਇਆ ਹੁੰਦਾ। ਆਹ ਬੈੱਡ ਲੱਗਿਆ ਹੋਇਆ ਇੱਕ ਤੇ ਆਹ ਬੈੱਡ ਲੱਗਿਆ ਹੋਇਆ। ਹੁਣ ਆਪਾਂ ਨੂੰ ਇੱਕੋ ਬੈੱਡ ਚਾਹੀਦਾ ਤਾਂ ਆਪਾਂ ਇਹਦੇ ਤੇ ਗੱਦਾ ਵਿਛਾ ਲਿਆ। ਇਹਨਾਂ ਦਾ ਹਿਸਾਬ ਇਹੀ ਆ, ਗੱਦਾ ਪਿਆ ਹੁੰਦਾ, ਗੱਦੇ ਨੂੰ ਖੋਲ੍ਹੋ ਤੇ ਉੱਤੇ ਚਾਦਰ ਪਈ ਆ, ਚਾਦਰ ਵਿਛਾ ਲਓ, ਤੁਹਾਡਾ ਬੈੱਡ ਬਾਈ ਤਿਆਰ ਆ। ਚਾਰ ਬੈੱਡ ਵਾਲਾ ਵੀ ਸੀ ਇੱਥੇ, ਮੈਂ ਜੇ ਦੋ ਵਾਲਾ ਮਿਲਦਾ ਤਾਂ ਦੋ ਵਾਲਾ ਕੀ ਮਾੜਾ, ਕਿਉਂਕਿ ਇੱਧਰਲੇ ਪਾਸੇ ਕੋਈ ਸਿੰਗਲ ਬੰਦਾ ਤਾਂ ਬਹੁਤ ਘੱਟ ਚਾਂਸ ਆ ਰਾਤ ਨੂੰ ਰਾਤ ਬਰਾਤੇ ਆਊਗਾ। ਸੋ ਸਾਰਾ ਪਿੰਡ ਮਿੱਤਰਾਂ ਦਾ, ਪਰ 800 ਰੁਪਏ ਦਾ ਮਿਲਿਆ। ਇਹ ਸਭ ਤੋਂ ਸਸਤਾ ਜਿਹੜਾ ਹਜੇ ਤੱਕ ਮੈਨੂੰ ਮਿਲਿਆ। ਮੈਨੂੰ ਨਹੀਂ ਪਤਾ ਇਹ ਤੋਂ ਬਾਅਦ ਜੇ ਕਿਸੇ ਨੂੰ ਮਿਲਿਆ ਹੋਵੇ, ਪਰ ਜਿੰਨੇ ਹੋਟਲ, ਜਿੰਨੇ ਹੋਮ ਸਟੇ ਮੈਂ ਪਤਾ ਕੀਤੇ, ਕੋਈ ਵੀ 2000 ਤੋਂ ਥੱਲੇ ਬੋਲ ਨਹੀਂ ਸੀ ਰਿਹਾ। ਸੋ ਇਹ 800 ਦਾ ਠੀਕ ਹੈ। ਅੱਜ ਆਪਾਂ ਨਹਾਉਣਾ ਸੀ ਕਿਉਂਕਿ ਲਿਬੜ ਲੁੱਬੜ ਬਹੁਤ ਜ਼ਿਆਦਾ ਗਏ, ਸੋ ਤਾਂ ਕਰਕੇ ਇਹ ਮਰਦੇ ਨੂੰ ਅੱਕ ਚੱਬਣਾ ਪੈ ਗਿਆ। ਸਾਰਾ ਸ਼ਹਿਰ ਘੁੰਮਣ ਤੋਂ ਬਾਅਦ ਆਪਾਂ ਆਪਣੇ ਜਿਹੜਾ ਜਿੱਥੇ ਰੁਕੇ ਹੋਏ ਹਾਂ ਡੋਰਮੈਟਰੀ ਦੇ ਵਿੱਚ, ਉੱਥੇ ਪਹੁੰਚ ਗਏ। ਹੋਟਲ ਵੀ ਹੈ ਇਹਨਾਂ ਦਾ ਤੇ ਡੋਰਮੈਟਰੀ ਵੀ ਆ। ਕੋਹਿਮਾ ਅਸਲ ਦੇ ਵਿੱਚ ਆਪਾਂ ਘੁੰਮਣਾ ਸੀ ਥੋੜ੍ਹਾ ਜਿਹਾ ਪਹਿਲਾਂ, ਪਰ ਪਹੁੰਚਦੇ ਪਹੁੰਚਦੇ ਅੱਜ ਇੱਥੇ ਲੇਟ ਹੋ ਗਏ। ਉਹਦਾ ਕਾਰਨ ਬਣਿਆ ਮੀਂਹ ਤੇ ਰਾਹ ਦੇ ਵਿੱਚ ਆਏ ਸੰਘਣੇ ਸੰਘਣੇ ਬੱਦਲ। ਤੇ ਇੱਥੇ ਅੱਜ ਆਪਾਂ ਫਰਾਈਡ ਰਾਈਸ ਕਰਾ ਲਏ ਸੀ ਇਹਨਾਂ ਤੋਂ। ਤੇ ਇਹਨਾਂ ਨੇ ਪਹਿਲਾਂ ਮੈਨੂੰ ਕਿਚਨ ਦਿਖਾਤਾ ਸੀ। ਜਦੋਂ ਮੈਂ ਪੁੱਛਿਆ ਸੀ ਇਹਨਾਂ ਨੂੰ, ਮੈਂ ਕਿਹਾ ਵੀ ਮੈਂ ਵੈਜੀਟੇਰੀਅਨ ਆ, ਹੈ ਨਾ, ਇੱਦਾਂ ਇੱਦਾਂ ਜਿੱਥੇ ਨੌਨ ਵੈਜ ਬਣਦਾ ਮੈਂ ਖਾਂਦਾ ਨਹੀਂ। ਫਿਰ ਇਹਨਾਂ ਨੇ ਦਿਖਾਇਆ, ਕਹਿੰਦੇ we have a two separate kitchen, one is for vegetarian and another one is for the non vegetarian. ਸੋ ਤਾਂ ਕਰਕੇ ਮੈਂ ਇਹਨਾਂ ਨੂੰ ਬਾਜ਼ਾਰ ਜਾਣ ਤੋਂ ਪਹਿਲਾਂ ਕਹਿ ਗਿਆ ਸੀ, ਮੈਂ ਤੁਸੀਂ ਵੀ ਤਿਆਰ ਕਰਕੇ ਰੱਖ ਦਿਓ ਮੇਰੇ ਆਉਂਦੇ ਨੂੰ ਤੇ ਆ ਕੇ ਮੈਂ ਛਕ ਲੂੰਗਾ, ਕਿਉਂਕਿ ਆਰਡਰ 'ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਗਾ। ਇਹ ਨੌਨ ਵੈਜ ਵਾਲੇ ਪਾਸੇ ਜ਼ਿਆਦਾ ਕੰਮ ਕਰਦੇ ਆ ਤੇ ਕਿਤੇ ਵਿਕਦਾ ਨੌਨ ਵੈਜ ਜ਼ਿਆਦਾ ਗਾ। ਸੋ ਉਹਦੇ ਵਾਸਤੇ ਹੁਣ ਫਰਾਈਡ ਰਾਈਸ ਆ ਗਏ ਤੇ ਆਹ ਲਾਲ ਇੱਕ ਚਟਨੀ ਦਿੱਤੀ ਹੈ ਇਹਨਾਂ ਨੇ। ਚਟਨੀ ਵਧੀਆ ਸਵਾਦ ਆ ਤੇ ਖਾਸੀ ਮਿਰਚ ਹੈ ਇਹਦੇ 'ਚ, ਥੋੜ੍ਹੀ ਥੋੜ੍ਹੀ ਪਾ ਕੇ ਖਾਈ ਜਾ ਰਿਹਾ। ਤੇ ਇਹ ਸੀ ਅੱਜ ਦਾ ਵਲੌਗ। ਕੋਹਿਮਾ ਸ਼ਹਿਰ ਅਸਲ ਦੇ ਵਿੱਚ ਸ਼ਹਿਰ ਘੁੰਮਣ ਦੇ ਵਿੱਚ ਕੁਛ ਨਹੀਂ ਹੁੰਦਾ ਉੱਡਾ, ਸ਼ਹਿਰ ਸ਼ਹਿਰ ਹੁੰਦਾ। ਤੇ ਕੋਸ਼ਿਸ਼ ਆ ਆਪਣੀ ਵੀ ਆਪਾਂ ਇਹ ਤੋਂ ਬਾਅਦ ਜਿਹੜਾ ਨਾਗਾਲੈਂਡ ਦਾ ਰਹਿੰਦਾ ਨਾਗਾਲੈਂਡ ਆ, ਉਹਦਾ ਸਾਰਾ ਜਿਹੜਾ ਜਿੰਨਾ ਵੀ ਟਰਾਈਬਲ ਏਰੀਆ, ਬਾਕੀ ਟਰਾਈਬਾਂ ਦੇ ਪਿੰਡ ਆ, ਉਹ ਪਿੰਡਾਂ ਨੂੰ ਘੁੰਮੀਏ, ਕਿਉਂਕਿ ਜਿਹੜਾ ਇਹ ਪਾਸਾ ਅੱਜ ਆਪਾਂ ਸਫ਼ਰ ਤੈਅ ਕਰਕੇ ਆਏ ਨਾ, ਇੱਧਰਲੇ ਪਾਸੇ ਨੋਰਮਲ ਪਿੰਡ ਬਣੇ ਹੋਏ ਆ, ਜਿਵੇਂ ਬਾਕੀ ਆਪਾਂ ਰਾਹ ਦੇ ਵਿੱਚ ਪਿੰਡ ਦੇਖਦੇ ਹਾਂ, ਸਾਰੇ ਪਿੰਡ ਉੱਦਾਂ ਦੇ ਹੀ ਆ। ਫਿਰ ਉਹ ਵਾਰੀ ਵਾਰੀ ਹਰੇਕ ਪਿੰਡ ਦੇ ਵਿੱਚ ਰੁਕਣਾ, ਹੈ ਨਾ, ਠੀਕ ਜਿਹਾ ਵੀ ਨਹੀਂ, ਤੇ ਇੱਕੋ ਜਿਹੀ ਚੀਜ਼ ਆਪਾਂ ਨੂੰ ਰੋਟੇਟ।
ਤੇ ਇੱਕੋ ਜਿਹੀ ਚੀਜ਼ ਹੀ ਆਪਾਂ ਨੂੰ ਰਿਪੀਟ ਹੁੰਦੀ ਰਹਿੰਦੀ ਆ। ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਹਾਂ, ਡਿਫਰੈਂਟ ਡਿਫਰੈਂਟ ਜਗ੍ਹਾ ਵੀ ਵਾਰੀ ਵਾਰੀ ਤੁਹਾਨੂੰ ਉਹ ਚੀਜ਼ ਨਾ ਦਿਖਾ ਕੇ ਕੋਈ ਵਧੀਆ ਚੀਜ਼ ਦਿਖਾਈ ਜਾਵੇ। ਸੋ ਕੱਲ੍ਹ ਨੂੰ ਹੁਣ ਆਪਾਂ ਇੱਥੋਂ ਜਿਹੜਾ ਸਫ਼ਰ ਆ ਉਹ ਅੱਗੇ ਲੈ ਕੇ ਚੱਲਾਂਗੇ ਤੇ ਨਾਲ ਵਰਲਡ ਵਾਰ ਦੀਆਂ ਗੱਲਾਂ ਤੇ ਇਹ ਦੱਸਦੀ ਵੀ ਜਿਹੜਾ ਕੋਹਿਮਾ ਸੀ ਉਹ ਵਰਲਡ ਵਾਰ ਦਾ ਉਸ ਟਾਈਮ ਇੱਕ ਵੱਡੀ ਜੰਗ ਇੱਥੇ ਹੋਈ ਆ। ਉਹਦੇ ਕੱਲ੍ਹ ਨੂੰ ਆਪਾਂ ਤੁਹਾਨੂੰ ਚੱਲ ਕੇ ਕੁਛ ਨਿਸ਼ਾਨੀਆਂ ਤੇ ਕੁਛ ਗੱਲਾਂ ਬਾਤਾਂ ਉਹ ਕੱਲ੍ਹ ਦੇ ਵਲੌਗ ਦੇ ਵਿੱਚ ਆਪਾਂ ਸਾਰਾ ਕੁਛ ਕਰਾਂਗੇ। ਤੇ ਇੱਥੇ ਇੱਕ ਬਹੁਤ ਮਸ਼ਹੂਰ ਹੋਰ ਪਿੰਡ ਆ ਟਰਾਈਬਲ, ਜਿਵੇਂ ਆਪਾਂ ਲੌਂਗਵਾ ਦੇਖ ਕੇ ਆਏ ਨਾ, ਉੱਦਾਂ ਹੀ ਇੱਕ ਹੋਰ ਬਹੁਤ ਮਸ਼ਹੂਰ ਪਿੰਡ ਆ। ਉਹ ਪਿੰਡ ਕੱਲ੍ਹ ਨੂੰ ਚੱਲ ਕੇ ਆਪਾਂ ਵਿਜ਼ਿਟ ਕਰਾਂਗੇ ਤੇ ਕੱਲ੍ਹ ਨੂੰ ਚੱਲ ਕੇ ਉਹ ਪਿੰਡ ਘੁੰਮਾਂਗੇ। ਇੱਥੋਂ ਤਕਰੀਬਨ ਹੋਣਾ ਮੇਰੇ ਖਿਆਲ ਨਾਲ 1 ਘੰਟੇ ਦੀ ਵਾਟ, ਤੇ ਚੱਲ ਕੇ ਸਾਰਾ ਉਹ ਏਰੀਆ ਦੇਖਾਂਗੇ। ਚੱਲ ਜਾਣਾ। ਤੇ ਬਾਕੀ ਮੇਰੇ ਪੈਰ ਖਰਾਬ ਹੋ ਗਏ ਗਿੱਲੀਆਂ ਜਰਾਬਾਂ ਦੇ ਵਿੱਚ ਪਾ ਪਾ ਕੇ, ਹਜੇ ਤੱਕ ਮੈਂ ਦਿਖਾਏ ਨਹੀਂ ਸੀ। ਆ ਦੇਖਿਓ, ਥੱਲੜੇ ਪਾਸੇ ਚਿੱਟੇ ਚਿੱਟੇ ਜਿਹੇ ਨਹੀਂ ਹੋ ਜਾਂਦੇ ਜਿਵੇਂ, ਪੈਰ ਸਾਰੇ ਮੇਰੇ ਖਰਾਬ ਹੋ ਗਏ, ਇਹ ਜ਼ਿਆਦਾ ਗਿੱਲੇ ਹੋਣ ਦੇ ਕਰਕੇ ਹੋ ਜਾਂਦਾ। ਤੇ ਬਾਕੀ ਬੂਟ ਮੈਂ ਬਦਲੇ ਨਹੀਂ ਸੀ, ਇਹ ਚੀਜ਼ ਦੱਸਦਾ ਕਿਉਂਕਿ ਬਾਈ ਬੂਟ ਮੇਰੇ ਕੋਲ ਰੱਖਣ ਨੂੰ ਜਗ੍ਹਾ ਨਹੀਂ ਸੀ। ਹੁਣ ਸਾਰਾ ਸਮਾਨ ਬਦਲਣਾ ਆਪਾਂ, ਉਹ ਘਰੇ ਜਾ ਕੇ ਇਕੱਠਾ ਸੈੱਟ ਆ, ਉਹ ਜਦੋਂ ਆਊਗਾ ਆਪਣੇ ਕੋਲ ਇਕੱਠਾ ਤੁਹਾਨੂੰ ਦਿਖਾ ਦਾਂਗੇ ਵੀ ਕਿਹੜੀ ਕਿਹੜੀ ਚੀਜ਼ ਵਰਤ ਰਹੇ ਆ। ਸੋ ਮਿਲਦੇ ਹਾਂ ਕੱਲ੍ਹ ਆਪਾਂ ਨਵੇਂ ਵਲੌਗ ਨਾਲ। ਮੈਂ ਛਕਾਂ ਹੁਣ ਫਰਾਈਡ ਰਾਈਸ, ਠੰਡੇ ਹੋ ਜਾਣਗੇ ਨਹੀਂ ਫਿਰ ਇਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਗਾਲੈਂਡ ਬਾਰੇ ਇੱਕ ਚੀਜ਼, ਵੀਡੀਓ ਮੈਂ ਖਤਮ ਕਰਤੀ ਸੀ, ਇੱਕ ਚੀਜ਼ ਦੱਸਣੀ ਭੁੱਲ ਗਿਆ ਸੀ। ਇੱਥੇ ਆਉਣ ਦਾ ਵੀ ILP ਲੱਗਦਾ, ਯਾਨੀ ਕਿ ਜਿਹੜਾ ਪਰਮਿਟ ਆ ਉਹ ਬਣਦਾ। ਆਪਾਂ ਅਪਲਾਈ ਕੀਤਾ ਸੀ, ਉਹ ਹਜੇ ਵੀ ਅੰਡਰ ਪ੍ਰੋਸੈਸ ਆਈ ਜਾ ਰਿਹਾ ਪਿਛਲੇ 5 ਦਿਨਾਂ ਤੋਂ। ਸੋ ਆਪਣਾ ਬਣਿਆ ਨਹੀਂ ਤੇ ਦੋ ਤਿੰਨ ਜਗ੍ਹਾ ਰੋਕਿਆ ਜ਼ਰੂਰ ਹੈ ਇਹਨਾਂ ਨੇ। ਮੈਂ ਉਹਨਾਂ ਨੂੰ ਦਿਖਾ ਦਿੰਦਾ ਸੀ, ਬਾਈ ਮੇਰਾ ਆਹ ਦੇਖੋ ਅੰਡਰ ਪ੍ਰੋਸੈਸ ਹੈ, ਇਹਦੇ 'ਚ ਮੇਰੀ ਕੀ ਗਲਤੀ ਹੈ, ਮੈਂ ਤਾਂ ਅਪਲਾਈ ਕਰ ਚੁੱਕਿਆ। ਉਹ ਪ੍ਰੋਸੈਸ ਹੋਊ, ਫਿਰ 200 ਰੁਪਏ ਦੀ ਪੇਮੈਂਟ ਹੁੰਦੀ ਆ, ਉਹ ਹੋਣੀ ਹੈ, ਮੈਂ ਕਰ ਦੂੰਗਾ, ਮੈਨੂੰ ਕੀ ਚੱਕਰ ਆ। ਸੋ ਕਹਿੰਦੇ ਆ, ਚਲੋ ਜਾਓ, ਠੀਕ ਹੈ, ਪਰ ILP ਇੱਥੇ ਲੱਗਦਾ, ਬਣਾ ਲਿਓ, ਅਪਲਾਈ ਕਰਕੇ ਰੱਖ ਲਿਓ, ਜੇ ਬਣ ਗਿਆ ਠੀਕ ਹੈ, ਨਹੀਂ ਉਹਨਾਂ ਨੂੰ ਉਹੀ ਦਿਖਾ ਦਿਓ। ILP ਮੈਨੂੰ ਵਧੀਆ ਚੀਜ਼ ਲੱਗੀ ਇੱਕ ਇਹ। ਖੈਰ ਹੁਣ ਗੱਲ ਕਰ ਹੀ ਲੈਂਦੇ ਹਾਂ, ਮੇਰੇ ਕਈ ਦਿਨਾਂ ਦੀ ਦਿਮਾਗ ਦੇ ਵਿੱਚ ਸੀ ਇਹ ਗੱਲ ਕਰਨੀ ਵੀ ਜਿਵੇਂ ਪੰਜਾਬ ਦੇ ਵਿੱਚ ਪ੍ਰਵਾਸ ਦਾ ਖਾਸਾ ਰੌਲਾ ਪੈ ਰਿਹਾ ਨਾ ਵੀ ਬਾਹਰਲੀਆਂ ਸਟੇਟਾਂ ਤੋਂ ਚਲੋ ਬੰਦੇ ਆਉਂਦੇ ਆ, ਹਨਾ, ਕੰਮ ਕਰਦੇ ਆ, ਕਿਸੇ ਨੂੰ ਕੁਝ ਪਤਾ ਨਹੀਂ। ਇੱਕ ਪੁਲਿਸ ਵੈਰੀਫਿਕੇਸ਼ਨ ਜਾਂ ਕੋਈ ਵੱਡੀਆਂ ਕਾਰਵਾਈਆਂ ਤੋਂ ਚੰਗਾ ਕਿ ਆਪਾਂ ILP ਲਾ ਦਈਏ, ਕਿਉਂਕਿ ਹੁਣ ਇਹ ਬਾਰਡਰ ਸਟੇਟ ਆ ਤਾਂ ਪੰਜਾਬ ਵੀ ਇੱਕ ਬਾਰਡਰ ਸਟੇਟ ਆ। ਬਾਕੀ ਜਿੰਨੀਆਂ ਵੀ ਆਪਾਂ ਇੱਧਰਲੇ ਪਾਸੇ ਨਾਰਥ ਈਸਟ ਦੇ ਵਿੱਚ ਸਟੇਟਾਂ ਦੇਖਦੇ ਆ, ਬਾਰਡਰ ਸਟੇਟਾਂ ਨੇ, ਜਿੱਥੇ ਥੋੜ੍ਹੇ ਜਿਹੇ ਕ੍ਰਿਟੀਕਲ ਬਾਰਡਰ ਆ ਗਏ, ਹਨਾ, ਭਾਵੇਂ ਅਰੁਣਾਚਲ ਹੋ ਗਿਆ ਜਾਂ ਫਿਰ ਸਿੱਕਿਮ ਹੋ ਗਿਆ ਜਾਂ ਫਿਰ ਇਹ ਨਾਗਾਲੈਂਡ ਹੋ ਗਿਆ, ਮਣੀਪੁਰ, ਮਿਜ਼ੋਰਮ, ਇੱਧਰਲੇ ਪਾਸੇ ਸਾਰਾ ਆ ਗਿਆ, ਇਹ ILP ਲਾਉਂਦੇ ਆ। ਪੰਜਾਬ ਦੇ ਵਿੱਚ ਵੀ ਇੱਦਾਂ ਹੀ ਚੀਜ਼ ਕੀਤੀ ਜਾ ਸਕਦੀ ਹੈ। ਇੱਕ ਕੋਈ ਵੀ ਬੰਦਾ ਬਾਹਰੋਂ ਆਉਂਦਾ ਤਾਂ ਉਹਦੇ ਲਈ ILP compulsory ਕਰ ਦਿਓ, ਤੁਹਾਨੂੰ ਘੱਟੋ ਘੱਟ ਰਿਕਾਰਡ ਤਾਂ ਰਹੂ ਬੰਦਾ ਕਿਹੜਾ ਬੰਦਾ ਕਦੋਂ ਆਇਆ, ਤੇ ਉਹ ਬਹੁਤ ਬੈਟਰ ਚੀਜ਼ ਆ। ਜੇ ਇੰਨੀ ਕੁ ਚੀਜ਼ ਨਾਲ ਹੀ ਕੀਤਾ ਜਾ ਸਕੇ, ਵੱਡੇ ਵੱਡੇ ਮਸਲੇ ਸੁਲਝ ਸਕਦੇ ਆ ਇਹ ਚੀਜ਼ ਨਾਲ, ILP ਨਾਲ। ਪਰ ਸਭ ਤੋਂ ਕ੍ਰਿਟੀਕਲ ਬਾਰਡਰ ਨਾਲੇ ਆਪਣਾ ਕਹਿੰਦੇ ਆ ਪਾਕਿਸਤਾਨ ਨਾਲ, ਤੇ ਉੱਥੇ ਕੋਈ ਪੁੱਛ ਪੜਤਾਲ ਨਹੀਂ ਕੌਣ ਆ ਰਿਹਾ ਕੌਣ ਨਹੀਂ ਆ ਰਿਹਾ। ਸੋ ਇਹ ਚੀਜ਼ ਆ ਭਾਈ, ਨਾਗਾਲੈਂਡ ਵਾਸਤੇ ILP ਚਾਹੀਦਾ, ਇਹਨਾਂ ਦੀ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹੋ।